ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਇਹੋ ਜਿਹੇ ਬਹੁਤ ਸਾਰੇ ਸਾਡੇ ਭਾਰਤੀ ਫੌਜ ਸੈਨਿਕ ਸਨ ਜਿਹੜੇ ਕਿ ਲਾਪਤਾ ਹੋਏ। ਮੰਗਲ ਸਿੰਘ ਉੱਨੀ ਸੌ ਇਕਹੱਤਰ ਦੀ ਜੰਗ ਦੇ ਦੌਰਾਨ ਲਾਪਤਾ ਹੋਏ ਸਨ ਤੇ ਪਰਿਵਾਰ ਦਾ ਦਾਅਵਾ ਹੈ ਕਿ ਉਹ ਅੱਜ ਵੀ ਜ਼ਿੰਦਾ ਨੇ ਤੇ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਕੈਦ ਨੇ। ਅੱਸੀ ਦੀ ਉਮਰ ਦੇ ਲਾਗੇ ਤਾਗੇ ਉਹਨਾਂ ਦੀ ਪਤਨੀ ਸੱਤਿਆ ਤੇ ਉਹਨਾਂ ਦਾ ਪੁੱਤਰ ਤੇ ਉਹਨਾਂ ਦਾ ਪੂਰਾ ਪਰਿਵਾਰ ਪਿਛਲੇ ਚੁਰੰਜਾ ਸਾਲ ਤੋਂ ਭਾਰਤ ਸਰਕਾਰ ਨੂੰ ਗੁਹਾਰ ਲਗਾ ਰਿਹਾ ਹੈ ਕਿ ਉਹ ਕਾਂਸਟੇਬਲ ਮੰਗਲ ਸਿੰਘ ਨੂੰ ਭਾਰਤ ਵਾਪਸ ਲਿਆਵੇ, ਉਹਨਾਂ ਨੂੰ ਵਾਪਸ ਘਰ ਲੈ ਕੇ ਆਉਣ ਦੇ ਵਿੱਚ ਮਦਦ ਕਰੇ, ਪਰ ਕੋਈ ਵੀ ਇਸ ਪਰਿਵਾਰ ਦੀ ਗੱਲ ਨਹੀਂ ਸੁਣ ਰਿਹਾ। ਤੁਹਾਡਾ ਪਰਿਵਾਰ ਚੁਰੰਜਾ ਸਾਲ ਤੋਂ ਉਡੀਕ ਰਿਹਾ, ਤੁਸੀਂ ਆਪਣੇ ਫਾਦਰ ਸਾਹਿਬ ਨੂੰ ਉਡੀਕ ਰਹੇ ਹੋ। ਇਸ ਤਰ੍ਹਾਂ ਦੀ ਉਮੀਦ ਤੁਹਾਨੂੰ ਕਿੱਥੋਂ ਲੱਗੀ ਹੈ ਕਿ ਉਹ ਅੱਜ ਵੀ ਜ਼ਿੰਦਾ ਨੇ?
ਮੈਡਮ, ਜਿੱਦਾਂ ਅਸੀਂ ਤਾਂ ਸ਼ੁਰੂ ਤੋਂ ਉਮੀਦ ਰੱਖੀ ਆ। ਇਹ ਇਹ ਸਭ ਤੋਂ ਪਹਿਲਾਂ ਤਾਂ ਉੱਨੀ ਸੌ ਇਕਹੱਤਰ ਦੇ ਬਹੱਤਰ ਦੇ ਵਿੱਚ ਇੱਕ ਵਾਰੀ ਬੰਗਲਾਦੇਸ਼ ਤੋਂ ਖਬਰ ਲੱਗੀ ਰੇਡੀਓ ਦੇ ਵਿੱਚ। ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਦਿਨ ਮੰਗਲਵਾਰ ਚਾਰ ਵੱਜ ਕੇ ਕੁਛ ਆਪਣੇ ਪੰਦਰਾਂ ਮਿੰਟ 'ਤੇ ਖਬਰ ਨਿਊਜ਼ 'ਤੇ ਰੇਡੀਓ 'ਤੇ ਰਿਲੇ ਹੋਈ ਸੀ। ਉਹਨਾਂ ਨੇ ਕਿਹਾ ਕਿ ਆਹ ਬੰਦਾ ਸਾਡਾ, ਮੇਰੇ ਫਾਦਰ ਸਾਹਿਬ ਖੁਦ ਬੋਲੇ ਸੀ, ਔਰ ਉਹ ਤੋਂ ਬਾਅਦ ਦੋ ਚਾਰ ਬੰਦੇ ਹੋਰ ਵੀ ਬੋਲੇ ਸੀ ਇੱਧਰ ਉੱਧਰ ਦੇ। ਤਾਂ ਮਾਤਾ ਉਹਨਾਂ ਨੇ ਔਰ ਬਾਕੀ ਇੱਥੇ ਕੁਆਟਰਾਂ ਦੇ ਵਿੱਚ ਬੰਦੇ ਰਹਿੰਦੇ ਸੀ, ਉਹਨਾਂ ਨੇ ਨੰਬਰ ਨੋਟ ਕੀਤੇ ਸੀ। ਨੰਬਰ ਨੋਟ ਕਰਕੇ ਉਹਨਾਂ ਨੇ ਮਾਤਾ ਨਾਲ ਆ ਕੇ ਗੱਲਬਾਤ ਕੀਤੀ। ਉਹਨਾਂ ਫਿਰ ਮਾਤਾ ਨੂੰ ਕਹਿੰਦੇ ਤੁਹਾਡਾ ਨੰਬਰ ਆਹ ਹੀ ਆ, ਇਹਨਾਂ ਨੇ ਮਿਲਾਇਆ, ਕਹਿੰਦੇ ਨੰਬਰ ਇਹੀ ਆ। ਉਹ ਕਹਿੰਦੇ ਇਹ ਤਾਂ ਬੋਲ ਰਹੇ ਉੱਧਰੋਂ। ਮਤਲਬ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅੱਜ ਤੱਕ।
ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਤੁਹਾਨੂੰ ਤੁਹਾਡੇ ਪਰਿਵਾਰ ਨੂੰ ਕਿਹਨਾਂ ਨੇ ਦੱਸਿਆ, ਇਹ ਤੁਹਾਨੂੰ ਸੁਨੇਹਾ ਕਿਹਨਾਂ ਨੇ ਦਿੱਤਾ ਕਿ ਉਹ ਹੁਣ ਜਿਹੜੇ ਨੇ ਸ਼ਹੀਦ ਹੋ ਗਏ ਨੇ, ਜਿਹੜੇ ਇਕਹੱਤਰ ਦੀ ਜੰਗ ਲੱਗੀ ਸੀ?
ਸੁਨੇਹਾ ਸਾਨੂੰ ਸਾਡਾ ਜਿੱਦਾਂ ਸੀ ਓ ਹੁੰਦਾ ਸਾਡਾ, ਉਹਦੀ ਤਰਫੋਂ ਸਾਨੂੰ ਇੱਕ ਲੈਟਰ ਆਉਂਦਾ ਇੱਧਰ ਨੂੰ ਕਿ ਤੁਹਾਡਾ ਜਿਹੜਾ ਮਿਸਿੰਗ ਹੋ ਗਿਆ ਜਾਂ ਸਮਥਿੰਗ ਡੈਥ ਕਰ ਗਿਆ। ਇਹਨਾਂ ਨੇ ਸਾਨੂੰ ਸਮਾਨ ਭੇਜਿਆ ਉਹਦਾ। ਅਸੀਂ ਉਹ ਸਮਾਨ ਨਹੀਂ ਰੱਖਿਆ ਕਿਉਂਕਿ ਸਾਡੇ ਫਾਦਰ ਦਾ ਸਮਾਨ ਨਹੀਂ ਸੀਗਾ ਉਹ।
ਅੱਛਾ
ਉਹ ਵਾਪਸ ਕੀਤਾ ਮਾਤਾ ਨੇ ਸਾਡੀ ਨੇ। ਉਹਨਾਂ ਨੇ ਆਪਣੇ ਹਿਸਾਬ ਹਿਸਾਬ ਨਾਲ ਜਿੱਦਾਂ ਸਾਨੂੰ ਪੈਨਸ਼ਨ ਲਵਾਤੀ ਜਾਂ ਸਾਨੂੰ ਜ਼ਮੀਨ ਦਵਾਤੀ ਥੋੜ੍ਹੀ ਜਿਹੀ ਕਿ ਕਿਸੇ ਤਰੀਕੇ ਨਾਲ ਚੁੱਪ ਕਰ ਜਾਣ।
ਅੱਛਾ।
ਮਤਲਬ ਸਾਨੂੰ ਉਹਨਾਂ ਨੇ ਜਿੱਦਾਂ ਸਲੋਗਨ ਦੇਣੇ 'ਚ ਬਹੁਤ ਉਹ ਕੀਤਾ, ਲੇਕਿਨ ਜਿਨ੍ਹਾਂ ਦਾ ਬੰਦਾ ਗੁਆਚਾ ਹੋਵੇ ਉਹ ਕਿੱਦਾਂ ਚੁੱਪ ਕਰ ਜਾਣ। ਅਸੀਂ ਤਾਂ ਕੋਸ਼ਿਸ਼ ਸਾਡੀ ਅੱਜ ਤੱਕ ਰਹੀ ਆ ਔਰ ਅਸੀਂ ਹਮੇਸ਼ਾ ਰੱਖਾਂਗੇ ਇਹਨੂੰ ਕਿ ਸਾਡਾ ਫਾਦਰ ਵਾਪਸ ਆਵੇ।
ਤੇ ਜਦੋਂ ਤੁਹਾਨੂੰ ਇਹ ਪਤਾ ਲੱਗਾ ਬਹੱਤਰ ਦੇ ਵਿੱਚੋਂ ਪਾਕਿਸਤਾਨ ਤੋਂ ਰੇਡੀਓ ਤੇ ਬੋਲ ਰਹੇ ਨੇ, ਕੀ ਸੁਨੇਹਾ ਦਿੱਤਾ ਸੀ ਉਹਨਾਂ ਨੇ?
ਉਹਨਾਂ ਨੇ ਕਿਹਾ ਕਿ ਮੇਰੇ ਦੋ ਬੱਚੇ ਆ, ਮੇਰੀ ਵਾਈਫ ਆ, ਨਾਂ ਲਿਆ ਮੈਨੂੰ ਉਹਦਾ, ਇਹ ਚੀਜ਼ਾਂ ਉਹਨਾਂ ਨੇ ਕਹੀਆਂ, ਪਰ ਕੀ ਅੱਜ ਤੱਕ ਸੁਣਵਾਈ ਤਾਂ ਕੋਈ ਨਹੀਂ ਹੋਈ। ਸਾਡਾ ਬਜ਼ੁਰਗ ਚੱਲ ਗਿਆ ਘਰੋਂ, ਉਹ ਸਾਨੂੰ ਮਿਲ ਜਾਵੇ, ਪਰ ਨਹੀਂ, ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ।
ਇਹ ਨਹੀਂ ਹੈ ਕਿ ਅੱਜ ਸਿਰਫ ਅਸੀਂ ਹੀ ਇੱਥੇ ਪਹੁੰਚੇ ਹਾਂ ਜਾਂ ਅਸੀਂ ਹੀ ਇਹ ਆਵਾਜ਼ ਚੱਕ ਰਹੇ ਹਾਂ, ਨਹੀਂ, ਇਹ ਆਵਾਜ਼ ਲਗਾਤਾਰ ਮੀਡੀਆ ਚੱਕ ਰਿਹਾ। ਬਹੁਤ ਸਾਰੀਆਂ ਅਖਬਾਰਾਂ ਦੀਆਂ ਕਟਿੰਗਸ ਤੁਸੀਂ ਦੇਖ ਰਹੇ ਹੋ ਇਸ ਵੇਲੇ ਸਕਰੀਨ ਦੇ ਉੱਤੇ, ਜਿੱਥੇ ਲਗਾਤਾਰ ਇਹ ਖਬਰ ਲੱਗ ਰਹੀ ਹੈ ਕਿ ਪਿਛਲੇ ਚੁਰੰਜਾ ਸਾਲ ਤੋਂ ਮੰਗਲ ਸਿੰਘ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਨੇ ਔਰ ਉਹ ਜਿੰਦਾ ਨੇ। ਇਹਦੇ ਸਬੂਤ ਇਹ ਅਖਬਾਰਾਂ ਦੀਆਂ ਕਟਿੰਗਸ, ਇੱਕ ਨਿਊਜ਼, ਇੱਕ ਖਬਰਾਂ ਦੱਸਦੀਆਂ ਨੇ, ਪਰ ਫਿਰ ਵੀ ਉਹਨਾਂ ਨੂੰ ਲਿਆਉਣ ਦੇ ਲਈ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਨੇ।
ਪਰ ਸਾਡੀ ਸਰਕਾਰ ਨੇ ਕੋਈ ਨਹੀਂ ਸੁਣੀ ਅੱਜ ਤੱਕ। ਅਸੀਂ ਇਹ ਖਬਰਾਂ ਵੀ ਮੈਂ ਲਵਾਈਆਂ, ਜਿਹੜੀ ਮੈਂ ਖਬਰਾਂ ਲਵਾਈ ਕੁਲਦੀਪ ਕੁਮਾਰ ਵੀ ਛੁੱਟ ਗਿਆ, ਲੇਕਿਨ ਸਾਡੀ ਸੁਣਵਾਈ ਨਹੀਂ ਹੋਈ। ਜਿਹੜੀ ਖਬਰ ਮੈਂ ਲਵਾਈ ਇੱਥੇ ਕੁਲਦੀਪ ਕੁਮਾਰ ਦੀ ਆ ਕੇ, ਉਹ ਕੁਲਦੀਪ ਕੁਮਾਰ ਛੁੱਟ ਗਿਆ, ਅੱਜ ਇੰਡੀਆ 'ਚ ਆ ਗਿਆ।
ਵੀਹ ਨਵੰਬਰ ਉੱਨੀ ਸੌ ਇਕਹੱਤਰ ਕਾਲਾ ਦਿਨ ਸੀ ਤੁਹਾਡੀ ਜ਼ਿੰਦਗੀ ਦਾ, ਕੀ ਸੁਨੇਹਾ ਆਇਆ ਸੀ?
ਉਹਨਾਂ ਨੇ ਕਿਹਾ ਕਿਸ਼ਤੀ ਡੁੱਬ ਗਈ ਆ।
ਹੂੰ
ਮੈਨੂੰ ਤਾਂ ਫਿਰ ਆਪਣਾ ਆਪ ਦਾ ਪਤਾ ਹੀ ਕੋਈ ਨਹੀਂ ਮੈਂ ਕਿੱਥੇ। ਮੈਂ ਇੱਥੇ ਡਿਊਟੀ ਕਰਦੀ ਸੀ ਥਮਈਆ ਪਾਰਕ, ਤਾਂ ਡਿਊਟੀ ਕਰਦੀ ਤਾਂ ਮੈਂ ਆ ਕੇ ਰੇੜੂਆ ਲਾ ਲੈਂਦੀ ਸੀ।
ਹੂੰ ਹੂੰ
ਰੇੜੂਏ 'ਚ ਫੌਜੀ ਬੋਲਣ। ਮੈਂ ਆਪਣੀ ਕੁਰਸੀ ਹੌਲੀ ਹੌਲੀ ਟੇਬਲ ਕੋਲ ਲੈ ਆਈ। ਸੇ ਤਿੰਨ ਬੰਦੇ ਬੋਲੇ, ਚੌਥੇ ਨੰਬਰ 'ਤੇ ਸਾਡੇ ਬੋਲੇ। ਕਹਿੰਦਾ ਮੈਂ ਮੰਗਲ ਸਿੰਘ ਆ, ਫੈਮਿਲੀ ਮੈਨ, ਮੇਰੇ ਦੋ ਬੱਚੇ ਆ, ਮੇਰੀ ਫੈਮਿਲੀ ਸਤਨਾਮ ਕੌਰ ਆ। ਤਾਂ ਵੀ ਸੁਣਦੇ ਗਿਣਦੇ ਹੋਣ ਵੀ ਮੇਰੇ ਘਰ ਦੱਸਣਾ। ਸੁਣ ਮੈਂ ਖੁਦ ਰਹੀ ਸੀ। ਮੈਂ ਕਿਹਾ ਵੀ ਮੈਂ ਇੱਥੇ ਦਵਾਈ ਨਹੀਂ ਲੈਂਦੀ, ਵੀ ਮੇਰਾ ਨੰਬਰ ਇੱਥੇ ਵੀ ਹੈਗਾ ਹੀ ਆ। ਕਹਿੰਦਾ ਨਹੀਂ ਆਂਟੀ ਜੀ, ਹਿਮਾਚਲ ਦਾ ਸੀ, ਆਂਟੀ ਜੀ ਮੈਨੂੰ ਅੱਜ ਨੰਬਰ ਬੋਲ ਕੇ ਦੱਸੋ। ਫਿਰ ਮੈਂ ਬੋਲੀ, ਮੈਂ ਕਿਹਾ ਚੌਵੀ ਸੰਤਾਲੀ ਛੇ ਸੌ ਪੰਤਾਲੀ ਮੰਗਲ ਸਿੰਘ ਨਾਇਕ। ਕਹਿੰਦਾ ਆਂਟੀ ਆਰੇ ਮੈਂ ਵੀ ਲਿਖਿਆ ਆ। ਇਹ ਆ।
ਚੁਰੰਜਾ ਸਾਲ ਬਹੁਤ ਲੰਬਾ ਅਰਸਾ ਬੀਬੀ,
ਬਹੁਤ ਔਖਾ ਕੱਟਿਆ ਆ।
ਹੁਣ ਜਾ ਕੇ ਕਿਤੇ ਨਾ ਕਿਤੇ ਉਮੀਦ ਟੁੱਟ ਰਹੀ ਹੈ।
ਮੇਰੇ ਦਿਲ 'ਚ ਤਾਂ ਇਹ ਹੀ ਆ ਵੀ ਅੱਜ ਵੀ ਆਇਆ, ਕੱਲ੍ਹ ਵੀ ਆਇਆ।
ਹੂੰ
ਇਹ ਮੇਰੇ ਆ ਮੈਨੂੰ ਤਾਂ। ਮੇਰੇ ਮਨ 'ਚੋਂ ਇਹ ਨਹੀਂ ਨਿਕਲਿਆ ਵੀ ਉਹ ਹੈ ਨਹੀਂ, ਇੱਦਾਂ ਨਹੀਂ ਮੈਂ, ਮੇਰੇ ਲਈ ਉਹ ਅੱਜ ਵੀ ਜਿੰਦਾ ਆ।
ਹੂੰ
ਕੱਲ੍ਹ ਮੈਂ ਵਿਆਹ ਗਈ ਸੀ, ਕੋਈ ਰਕਸ਼ੇ 'ਚ ਬੈਠਾ, ਉਹਨਾਂ ਦਾ ਸਰੀਰ ਭਾਰਾ ਸੀ, ਤੇ ਉਹ ਭਾਈ ਮੈਨੂੰ ਜਾਵੇ ਜਾਣੀ ਮੈਂ ਨਾ ਜਦ ਦੇਖਦੀ ਹਾਂ, ਮੈਂ ਕਿਹਾ ਕਿ ਸਾਡੇ ਤਾਂ ਨਹੀਂ ਜਾ ਰਹੇ। ਮੈਂ ਪਰਸੋਂ ਵਿਆਹ ਗਈ ਸੀ, ਉਹ ਮਨ ਮੇਰਾ ਕੱਲ੍ਹ ਵੀ ਕਹੇ ਵੀ ਇਹ ਮੇਰਾ ਘਰ ਵਾਲਾ ਜਾ ਰਿਹਾ, ਮਨ ਚੋਂ ਨਹੀਂ ਜਾ ਰਿਹਾ ਵੀ ਉਹ ਨਹੀਂ ਹੈ।
R P D twenty four ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਸ਼ੀਤਲ ਠਾਕੁਰ। ਪਿਛਲੇ ਕੁਝ ਦਿਨਾਂ ਪਹਿਲਾਂ ਪਹਿਲਗਾਮ ਦੇ ਵਿੱਚ ਜੋ ਆਤੰਕਵਾਦੀ ਹਮਲਾ ਹੋਇਆ, ਉਸ ਘਟਨਾ ਤੋਂ ਬਾਅਦ ਆਪਰੇਸ਼ਨ ਸਿੰਦੂਰ ਚੱਲਿਆ ਤੇ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਕੁਝ ਦਿਨ ਜਿਹੜੀ ਹੈ ਡਰੋਨਾਂ ਦੀ ਜਾਂ ਮਿਜ਼ਾਈਲਾਂ ਦੀ ਜਿਹੜੀ ਜੰਗ ਹੈ ਉਹ ਛਿੜੀ। ਹਾਲਾਂਕਿ ਇਹ ਜਿਹੜੀ ਜੰਗ ਹੈ ਇਹ ਹੁਣ ਬੰਦ ਹੋ ਗਈ ਹੈ ਜਾਂ ਜੰਗ ਬੰਦੀ ਦਾ ਐਲਾਨ ਹੋ ਗਿਆ ਹੈ, ਪਰ ਜਦੋਂ ਜੰਗ ਦੀ ਗੱਲਾਂ ਉੱਠ ਰਹੀਆਂ ਸਨ ਤਾਂ ਉੱਨੀ ਸੌ ਇਕਹੱਤਰ ਦੀ ਜੋ ਭਾਰਤ ਦੀ ਜੰਗ ਸੀ ਉਸਦੇ ਜ਼ਖਮ ਜਿਹੜੇ ਨੇ ਉਹ ਹਰੇ ਹੋਏ। ਬਹੁਤ ਸਾਰੇ ਇਹੋ ਜਿਹੇ ਪਰਿਵਾਰ ਸਾਹਮਣੇ ਆਏ ਜਿਨ੍ਹਾਂ ਨੇ ਦੱਸਿਆ ਕਿ ਇਕਹੱਤਰ ਦੀ ਜੰਗ ਨੇ ਉਹਨਾਂ ਨੂੰ ਕਿਹੜੇ ਜ਼ਖਮ ਦਿੱਤੇ ਨੇ ਜੋ ਅੱਜ ਵੀ ਕਦੇ ਭਰੇ ਨਹੀਂ ਹਨ। ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਇਹੋ ਜਿਹੇ ਬਹੁਤ ਸਾਰੇ ਸਾਡੇ ਭਾਰਤੀ ਫੌਜ ਸੈਨਿਕ ਸਨ ਜਿਹੜੇ ਕਿ ਲਾਪਤਾ ਹੋਏ। ਬੇਸ਼ੱਕ ਭਾਰਤ ਨੇ ਉਸ ਵੇਲੇ ਪਾਕਿਸਤਾਨ ਨੂੰ ਜਿੱਤਣ ਦੇ ਵਿੱਚ ਇੱਕ ਵੱਡੀ ਜਿੱਤ ਹਾਸਲ ਕੀਤੀ ਸੀ, ਪਰ ਇਹੋ ਜਿਹੇ ਬਹੁਤ ਸਾਰੇ ਫੌਜੀ ਪਰਿਵਾਰ ਨੇ ਜਿਹੜੇ ਕਿ ਜ਼ਿੰਦਗੀ ਦੀ ਲੜਾਈ ਉਸ ਵੇਲੇ ਹਾਰ ਗਏ। ਬਹੁਤ ਸਾਰੇ ਇਹੋ ਜਿਹੇ ਫੌਜੀ ਨੇ ਜਿਹੜੇ ਕਿ ਉਸ ਵੇਲੇ ਲਾਪਤਾ ਹੋਏ। ਭਾਰਤ ਸਰਕਾਰ ਦੇ ਵੱਲੋਂ ਉਹਨਾਂ ਨੂੰ ਸ਼ਹੀਦ ਐਲਾਨ ਕਰ ਦਿੱਤਾ ਗਿਆ, ਪਰ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜੋ ਇਹ ਕਲੇਮ ਕਰਦੀਆਂ ਨੇ ਜਾਂ ਇਹ ਦਾਅਵਾ ਕਰਦੀਆਂ ਨੇ ਕਿ ਉਹ ਫੌਜੀ ਸ਼ਹੀਦ ਨਹੀਂ ਹੋਏ ਹਨ, ਉਹ ਅੱਜ ਵੀ ਜ਼ਿੰਦਾ ਨੇ ਤੇ ਉਹ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਕੈਦ ਨੇ। ਸੋ ਅਸੀਂ ਅੱਜ ਪਹੁੰਚੇ ਹਾਂ ਜਲੰਧਰ ਸ਼ਹਿਰ ਦੇ ਰਾਮਾ ਮੰਡੀ ਦੇ ਵਿੱਚ, ਜਿੱਥੇ ਇੱਕ ਕਾਂਸਟੇਬਲ ਮੰਗਲ ਸਿੰਘ ਦਾ ਪਰਿਵਾਰ ਰਹਿੰਦਾ ਹੈ। ਮੰਗਲ ਸਿੰਘ ਉੱਨੀ ਸੌ ਇਕਹੱਤਰ ਦੀ ਜੰਗ ਦੇ ਦੌਰਾਨ ਲਾਪਤਾ ਹੋਏ ਸਨ ਤੇ ਪਰਿਵਾਰ ਦਾ ਦਾਅਵਾ ਹੈ ਕਿ ਉਹ ਅੱਜ ਵੀ ਜ਼ਿੰਦਾ ਨੇ ਤੇ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਕੈਦ ਨੇ। ਅੱਸੀ ਦੀ ਉਮਰ ਦੇ ਲਾਗੇ ਤਾਗੇ ਉਹਨਾਂ ਦੀ ਪਤਨੀ ਸੱਤਿਆ ਤੇ ਉਹਨਾਂ ਦਾ ਪੁੱਤਰ ਤੇ ਉਹਨਾਂ ਦਾ ਪੂਰਾ ਪਰਿਵਾਰ ਪਿਛਲੇ ਚੁਰੰਜਾ ਸਾਲ ਤੋਂ ਭਾਰਤ ਸਰਕਾਰ ਨੂੰ ਗੁਹਾਰ ਲਗਾ ਰਿਹਾ ਹੈ ਕਿ ਉਹ ਕਾਂਸਟੇਬਲ ਮੰਗਲ ਸਿੰਘ ਨੂੰ ਭਾਰਤ ਵਾਪਸ ਲਿਆਵੇ, ਉਹਨਾਂ ਨੂੰ ਵਾਪਸ ਘਰ ਲੈ ਕੇ ਆਉਣ ਦੇ ਵਿੱਚ ਮਦਦ ਕਰੇ, ਪਰ ਕੋਈ ਵੀ ਇਸ ਪਰਿਵਾਰ ਦੀ ਗੱਲ ਨਹੀਂ ਸੁਣ ਰਿਹਾ। ਕਾਗਜ਼ਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਾਗਜ਼ਾਂ ਦੇ ਵਿੱਚ ਪਰਿਵਾਰ ਦਾ ਦਾਅਵਾ ਹੈ ਕਿ ਮੰਗਲ ਸਿੰਘ ਜ਼ਿੰਦਾ ਹੈ, ਇਹੋ ਜਿਹੇ ਬਹੁਤ ਸਾਰੇ ਉਹਨਾਂ ਕੋਲ ਸਬੂਤ ਨੇ। ਸੋ ਸੱਤਿਆ ਦਾ ਪਰਿਵਾਰ ਜਿਹੜਾ ਕਿ ਪਿਛਲੇ ਚੁਰੰਜਾ ਸਾਲ ਤੋਂ ਇਹ ਲੜਾਈ ਲੜ ਰਿਹਾ ਹੈ, ਉਹਨਾਂ ਦੇ ਨਾਲ ਗੱਲਬਾਤ ਆਓ ਕਰਦੇ ਹਾਂ। ਅਸੀਂ ਉਹਨਾਂ ਦੇ ਘਰ ਦੇ ਬਾਹਰ ਖੜੇ ਹਾਂ ਤੇ ਤੁਹਾਨੂੰ ਵਿਖਾਉਂਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਅਸੀਂ ਕਿਸੇ ਨੂੰ ਦੋ ਮਿੰਟ ਜਾਂ ਪੰਜ ਮਿੰਟ ਵੀ ਉਡੀਕਣਾ ਪਵੇ ਤਾਂ ਉਡੀਕ ਬਹੁਤ ਭੈੜੀ ਲੱਗਦੀ ਹੈ। ਇਹ ਪਰਿਵਾਰ ਪਿਛਲੇ ਚੁਰੰਜਾ ਸਾਲ ਤੋਂ ਆਪਣੇ ਘਰ ਦੇ ਮੁਖੀ ਮੰਗਲ ਸਿੰਘ ਨੂੰ ਉਡੀਕ ਰਿਹਾ। ਸੋ ਅਸੀਂ ਪਹੁੰਚੇ ਹਾਂ ਜੀ ਕਾਂਸਟੇਬਲ ਮੰਗਲ ਸਿੰਘ ਹੋਣਾ ਦੇ ਘਰ, ਜਿਨ੍ਹਾਂ ਦਾ ਪਰਿਵਾਰ ਉਹਨਾਂ ਨੂੰ ਉਡੀਕ ਰਿਹਾ ਹੈ ਕਿ ਕਦੋਂ ਉਹ ਘਰ ਆਉਣਗੇ। ਉਹਨਾਂ ਦਾ ਸਭ ਤੋਂ ਵੱਡਾ ਪੁੱਤਰ ਦਲਜੀਤ ਸਿੰਘ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਪਰਿਵਾਰ ਚੁਰੰਜਾ ਸਾਲ ਤੋਂ ਉਡੀਕ ਰਿਹਾ, ਤੁਸੀਂ ਆਪਣੇ ਫਾਦਰ ਸਾਹਿਬ ਨੂੰ ਉਡੀਕ ਰਹੇ ਹੋ। ਇਸ ਤਰ੍ਹਾਂ ਦੀ ਉਮੀਦ ਤੁਹਾਨੂੰ ਕਿੱਥੋਂ ਲੱਗੀ ਹੈ ਕਿ ਉਹ ਅੱਜ ਵੀ ਜ਼ਿੰਦਾ ਨੇ?
ਮੈਡਮ, ਜਿੱਦਾਂ ਅਸੀਂ ਤਾਂ ਸ਼ੁਰੂ ਤੋਂ ਉਮੀਦ ਰੱਖੀ ਆ। ਇਹ ਇਹ ਸਭ ਤੋਂ ਪਹਿਲਾਂ ਤਾਂ ਉੱਨੀ ਸੌ ਇਕਹੱਤਰ ਦੇ ਬਹੱਤਰ ਦੇ ਵਿੱਚ ਇੱਕ ਵਾਰੀ ਬੰਗਲਾਦੇਸ਼ ਤੋਂ ਖਬਰ ਲੱਗੀ ਰੇਡੀਓ ਦੇ ਵਿੱਚ। ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਦਿਨ ਮੰਗਲਵਾਰ ਚਾਰ ਵੱਜ ਕੇ ਕੁਛ ਆਪਣੇ ਪੰਦਰਾਂ ਮਿੰਟ 'ਤੇ ਖਬਰ ਨਿਊਜ਼ 'ਤੇ ਰੇਡੀਓ 'ਤੇ ਰਿਲੇ ਹੋਈ ਸੀ। ਉਹਨਾਂ ਨੇ ਕਿਹਾ ਕਿ ਆਹ ਬੰਦਾ ਸਾਡਾ, ਮੇਰੇ ਫਾਦਰ ਸਾਹਿਬ ਖੁਦ ਬੋਲੇ ਸੀ ਔਰ ਉਹ ਤੋਂ ਬਾਅਦ ਦੋ ਚਾਰ ਬੰਦੇ ਹੋਰ ਵੀ ਬੋਲੇ ਸੀ ਇੱਧਰ ਉੱਧਰ ਦੇ।
ਅੱਛਾ।
ਤਾਂ ਮਾਤਾ ਉਹਨਾਂ ਨੇ ਔਰ ਬਾਕੀ ਇੱਥੇ ਕੁਆਟਰਾਂ ਦੇ ਵਿੱਚ ਬੰਦੇ ਰਹਿੰਦੇ ਸੀ, ਉਹਨਾਂ ਨੇ ਨੰਬਰ ਨੋਟ ਕੀਤੇ ਸੀ। ਨੰਬਰ ਨੋਟ ਕਰਕੇ ਉਹਨਾਂ ਨੇ ਮਾਤਾ ਨਾਲ ਆ ਕੇ ਗੱਲਬਾਤ ਕੀਤੀ। ਉਹਨਾਂ ਫਿਰ ਮਾਤਾ ਨੂੰ ਕਹਿੰਦੇ ਤੁਹਾਡਾ ਨੰਬਰ ਆਹ ਹੀ ਆ। ਇਹਨਾਂ ਨੇ ਮਿਲਾਇਆ, ਕਹਿੰਦੇ ਨੰਬਰ ਇਹੀ ਆ। ਉਹ ਕਹਿੰਦੇ ਇਹ ਤਾਂ ਬੋਲ ਰਹੇ ਉੱਧਰੋਂ। ਮਤਲਬ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅੱਜ ਤੱਕ। ਇਹ ਐਮ ਆਰ ਐਮ 'ਚ ਡਿਊਟੀ ਕਰਦੇ ਸੀ ਇੱਥੇ।
ਇਹ ਉੱਨੀ ਸੌ ਬਹੱਤਰ ਦੇ ਵਿੱਚ ਬੋਲੇ ਸੀ ਉਹ?
ਹਾਂਜੀ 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 ਬਹੱਤਰ ਦੇ ਵਿੱਚ।
ਅੱਛਾ।
ਤਾਂ ਇਹ ਉੱਧਰੋਂ ਪਾਕਿਸਤਾਨ ਤੋਂ ਜਿਹੜਾ ਆਪਣਾ ਰੇਡੀਓ ਸਾਂਝਾ ਹੁੰਦਾ ਸੀ ਉਸ ਟਾਈਮ, ਉਹਦੇ ਵਿੱਚ ਬੋਲੇ ਆ।
ਹੂੰ।
ਔਰ ਸਾਨੂੰ ਤਾਂ ਉਮੀਦ ਉਦੋਂ ਤੋਂ ਹੀ ਆ। ਉਹ ਤੋਂ ਬਾਅਦ ਫੇਰ ਵੀ ਸਾਡੀ ਜਿਹੜਾ ਸਰਕਾਰ ਨੇ ਨਹੀਂ ਸੁਣਵਾਈ ਕੀਤੀ। ਅਸੀਂ ਤਾਂ ਬੱਚੇ ਸੀਗੇ ਉਸ ਟਾਈਮ 'ਤੇ, ਮਾਤਾ ਸਾਡੀ ਕੋਈ ਐਡੀ ਪੜ੍ਹੀ ਲਿਖੀ ਨਹੀਂ ਜਾਂ ਸਾਡੇ ਕੋਲ ਮਗਰ ਪਿੱਛਾ ਕਰਨ ਵਾਲਾ ਕੋਈ ਬੰਦਾ ਨਹੀਂ। ਜਦੋਂ ਅਸੀਂ ਜਵਾਨ ਹੋਏ ਆ, ਦੁਬਾਰਾ ਫੇਰ ਇਹ ਖਬਰ ਲੱਗੀ ਆ ਪੇਪਰ ਦੇ ਵਿੱਚ, ਫਿਰ ਮੈਂ ਪਿੱਛਾ ਕਰਨਾ ਸ਼ੁਰੂ ਕੀਤਾ ਉੱਥੋਂ।
ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਤੁਹਾਨੂੰ ਤੁਹਾਡੇ ਪਰਿਵਾਰ ਨੂੰ ਕਿਹਨਾਂ ਨੇ ਦੱਸਿਆ, ਇਹ ਤੁਹਾਨੂੰ ਸੁਨੇਹਾ ਕਿਹਨਾਂ ਨੇ ਦਿੱਤਾ ਕਿ ਉਹ ਹੁਣ ਜਿਹੜੇ ਨੇ ਸ਼ਹੀਦ ਹੋ ਗਏ ਨੇ, ਜਿਹੜੇ ਇਕਹੱਤਰ ਦੀ ਜੰਗ ਲੱਗੀ ਸੀ?
ਸੁਨੇਹਾ ਸਾਨੂੰ ਸਾਡਾ ਜਿੱਦਾਂ ਸੀ ਓ ਹੁੰਦਾ ਸਾਡਾ, ਉਹਦੀ ਤਰਫੋਂ ਸਾਨੂੰ ਇੱਕ ਲੈਟਰ ਆਉਂਦਾ ਇੱਧਰ ਨੂੰ ਕਿ ਤੁਹਾਡਾ ਜਿਹੜਾ ਮਿਸਿੰਗ ਹੋ ਗਿਆ ਜਾਂ ਸਮਥਿੰਗ ਡੈਥ ਕਰ ਗਿਆ। ਇਹਨਾਂ ਨੇ ਸਾਨੂੰ ਸਮਾਨ ਭੇਜਿਆ ਉਹਦਾ। ਅਸੀਂ ਉਹ ਸਮਾਨ ਨਹੀਂ ਰੱਖਿਆ ਕਿਉਂਕਿ ਸਾਡੇ ਫਾਦਰ ਦਾ ਸਮਾਨ ਨਹੀਂ ਸੀਗਾ ਉਹ।
ਅੱਛਾ।
ਉਹ ਵਾਪਸ ਕੀਤਾ ਮਾਤਾ ਨੇ ਸਾਡੀ ਨੇ। ਘੜੀ ਭੇਜੀ ਸਾਨੂੰ, ਅਸੀਂ ਨਹੀਂ ਰੱਖੀ ਉਹ, ਅਸੀਂ ਵਾਪਸ ਕਰਤੀ ਕਿ ਸਾਡੀ ਨਹੀਂ ਗੀ ਇਹ, ਅਸੀਂ ਕਿਉਂ ਰੱਖੀ ਇਹ। ਤਾਂ ਉਸ ਤੋਂ ਬਾਅਦ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਨੇ ਜਿੱਦਾਂ ਆਪਣੇ ਹਿਸਾਬ ਨਾਲ ਜੋ ਉਹਨਾਂ ਦਾ ਚੱਲਦਾ ਰਿਹਾ, ਉਹ ਵੀਰ ਚੱਕਰ ਸੀਗੇ, ਜਿਹੜਾ ਬ੍ਰਿਗੇਡੀਅਰ ਆਰ ਕੇ ਸਿੰਘ ਸੀਗਾ, ਵੀਰ ਚੱਕਰ ਸੀਗਾ ਉਹ।
ਹੂੰ।
ਉਸ ਤੋਂ ਬਾਅਦ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਨੇ ਆਪਣੇ ਹਿਸਾਬ ਹਿਸਾਬ ਨਾਲ ਜਿਹੜਾ ਸਾਨੂੰ ਪੈਨਸ਼ਨ ਲਵਾਤੀ ਜਾਂ ਸਾਨੂੰ ਜ਼ਮੀਨ ਦਵਾਤੀ ਥੋੜ੍ਹੀ ਜਿਹੀ ਕਿ ਕਿਸੇ ਤਰੀਕੇ ਨਾਲ ਚੁੱਪ ਕਰ ਜਾਣ।
ਅੱਛਾ। ਹੂੰ
ਮਤਲਬ ਸਾਨੂੰ ਉਹਨਾਂ ਨੇ ਜਿੱਦਾਂ ਸਲੋਗਨ ਦੇਣੇ 'ਚ ਬਹੁਤ ਉਹ ਕੀਤਾ, ਲੇਕਿਨ ਜਿਨ੍ਹਾਂ ਦਾ ਬੰਦਾ ਗੁਆਚਾ ਹੋਵੇ ਉਹ ਕਿੱਦਾਂ ਚੁੱਪ ਕਰ ਜਾਣ।
ਹੂੰ ਹੂੰ ਹੂੰ।
ਅਸੀਂ ਤਾਂ ਕੋਸ਼ਿਸ਼ ਸਾਡੀ ਅੱਜ ਤੱਕ ਰਹੀ ਆ ਔਰ ਅਸੀਂ ਹਮੇਸ਼ਾ ਰੱਖਾਂਗੇ ਇਹਨੂੰ ਕਿ ਸਾਡਾ ਫਾਦਰ ਵਾਪਸ ਆਵੇ।
ਤੁਹਾਡੀ ਕਿੰਨੀ ਉਮਰ ਸੀ ਉਸ ਵੇਲੇ?
ਮੈਂ ਉਸ ਟਾਈਮ ਮੈਡਮ ਤਿੰਨ ਚਾਰ ਸਾਲ ਦਾ ਹੋਣਾ ਮੁਸ਼ਕਲ ਨਾਲ, ਤਿੰਨ ਸਾਲ ਦਾ ਸੀਗਾ, ਛੋਟਾ ਮੇਰਾ ਸਾਲ ਦਾ ਸੀ।
ਹੂੰ ਜੀ। ਤੇ ਜਦੋਂ ਤੁਹਾਨੂੰ ਇਹ ਪਤਾ ਲੱਗਾ ਬਹੱਤਰ ਦੇ ਵਿੱਚੋਂ ਪਾਕਿਸਤਾਨ ਤੋਂ ਰੇਡੀਓ ਤੇ ਬੋਲ ਰਹੇ ਨੇ, ਕੀ ਸੁਨੇਹਾ ਦਿੱਤਾ ਸੀ ਉਹਨਾਂ ਨੇ ਉਸ ਵੇਲੇ, ਕੀ ਬੋਲੇ?
ਹਾਂਜੀ ਹਾਂਜੀ। ਉਹਨਾਂ ਨੇ ਕਿਹਾ ਕਿ ਮੇਰੇ ਦੋ ਬੱਚੇ ਆ, ਮੇਰੀ ਵਾਈਫ ਆ, ਨਾਂ ਲਿਆ ਮੇਰੀ ਮਦਰ ਦਾ, ਇਹ ਚੀਜ਼ਾਂ ਉਹਨਾਂ ਨੇ ਕਹੀਆਂ।
ਹਾਂ।
ਪਰ ਕੀ ਅੱਜ ਤੱਕ ਸੁਣਵਾਈ ਤਾਂ ਕੋਈ ਨਹੀਂ ਹੋਈ, ਕੋਈ ਸੁਣਵਾਈ ਨਹੀਂ ਹੋਈ ਅੱਜ ਤੱਕ। ਅਸੀਂ ਉੱਦਾਂ ਹੀ ਕਲਪਦੇ ਹਾਂ, ਜਦੋਂ ਸਾਨੂੰ ਚੇਤੇ ਆਉਂਦਾ ਅਸੀਂ ਰੋਂਦੇ ਹਾਂ। ਕੀ ਕਰ ਸਕਦੇ ਅਸੀਂ, ਰੋਣ ਤੋਂ ਸਿਵਾਏ ਕੁਛ ਨਹੀਂ ਕਰ ਸਕਦੇ ਅਸੀਂ, ਕਿਉਂਕਿ ਸਰਕਾਰਾਂ ਸਿਰਫ ਹੌਸਲਾ ਦਿੰਦੀਆਂ, ਕਰਦੀਆਂ ਕੁਛ ਨਹੀਂ।
ਹੂੰ। ਤੁਸੀਂ ਹੁਣ ਤੱਕ ਉਹਨਾਂ ਤੱਕ ਪਹੁੰਚਣ ਲਈ ਕਿੱਥੇ ਕਿੱਥੇ ਅਪਰੋਚ ਕੀਤੀ ਹੈ?
ਮੈਡਮ, ਸਾਡੇ ਜਿੱਦਾਂ ਆਰਮੀ ਦੇ ਹੁੰਦੇ ਆ, ਮੈਂ ਹਰ ਇੱਕ ਜਗ੍ਹਾ ਖੱਤ ਪਵਾਇਆ, ਕਈ ਜਗ੍ਹਾ ਮੈਂ ਖੁਦ ਗਿਆ, ਸੈਂਟਰ ਤੱਕ ਅਸੀਂ ਆਪਣੀ ਪਹੁੰਚ ਕੀਤੀ ਆ, ਜਿਹੜਾ ਸਾਡਾ ਆਰਮੀ ਦਾ ਸੈਂਟਰ ਹੁੰਦਾ। ਉਹ ਤੋਂ ਬਾਅਦ ਸਾਡੀ ਪਲਟਨ ਆ, ਜਿੱਦਾਂ ਜਿਹੜੀ ਪਲਟਨ ਚੋਂ ਗਏ ਆ ਇਹ, ਅਸੀਂ ਉੱਥੇ ਤੱਕ ਵੀ ਪਹੁੰਚ ਕੀਤੀ ਆ। ਲੇਕਿਨ ਮੇਰੀ ਪਲਟਨ ਜਾ ਕੇ ਮੇਰੇ 'ਤੇ ਉਹ ਓਪੋਜਿਟ ਮੇਰੇ 'ਤੇ ਜਿੱਦਾਂ ਕਹਿ ਲਓ ਪੇਪਰ ਦੇ ਵਿੱਚ ਨਿਊਜ਼ ਲੱਗ ਗਈ ਕਿ ਇਹ ਸਾਡੇ ਇੱਥੇ ਸਾਨੂੰ ਮੌਤ ਦਾ ਡਰ ਆ। ਆਰ ਕੇ ਸਿੰਘ ਸੀਗਾ ਉੱਥੇ, ਉਹਨੇ ਉਸ ਟਾਈਮ ਚੀਫ ਉੱਥੇ ਬਣਨਾ ਸੀਗਾ, ਪਰ ਸਾਡੇ 'ਤੇ ਨਿਊਜ਼ ਉੱਥੇ ਗਲਤ ਲੱਗੀ ਉੱਥੇ। ਕਹਿਣ ਦਾ ਮਤਲਬ ਅਸੀਂ ਤਾਂ ਆਪਣਾ ਆਪਣੇ ਲਈ ਜਾ ਰਹੇ ਹਾਂ ਕਿ ਸਾਡਾ ਭਲਾ ਹੋ ਜਾਵੇ ਕਿਸੇ ਤਰੀਕੇ ਨਾਲ, ਵੀ ਸਾਡਾ ਬਜ਼ੁਰਗ ਚੱਲ ਗਿਆ ਘਰੋਂ, ਉਹ ਸਾਨੂੰ ਮਿਲ ਜਾਵੇ, ਪਰ ਨਹੀਂ, ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ।
ਸੋ ਅਸੀਂ ਜੰਗ ਜੰਗ ਤਾਂ ਕਹਿ ਦਿੰਦੇ ਹਾਂ ਕਿ ਜੰਗ ਹੋ ਜਾਵੇ ਜਾਂ ਪਾਕਿਸਤਾਨ ਤੋਂ ਅਸੀਂ ਬਦਲਾ ਲੈ ਲਈਏ, ਕਿਤੇ ਨਾ ਕਿਤੇ ਹਰੇਕ ਨੂੰ ਲੱਗਦਾ ਹੈ ਕਿ ਅਸੀਂ ਜਿੱਤਣੇ ਚਾਹੀਦੇ ਹਾਂ। ਹਰ ਵਾਰ ਅੱਤਵਾਦੀ ਹਮਲੇ ਹੁੰਦੇ ਨੇ, ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ, ਪਰ ਉਸ ਜੰਗ ਦੇ ਵਿੱਚ ਜਿਹੜੇ ਸੈਨਿਕ ਲੜਦੇ ਨੇ ਉਹ ਸਿਰਫ ਆਪਣੇ ਦੇਸ਼ ਦੇ ਲਈ ਨਹੀਂ ਲੜਦੇ, ਉਹ ਤਾਂ ਲੜ ਕੇ ਆਪਣੀ ਬਹਾਦਰੀ ਦਿਖਾ ਦਿੰਦੇ ਨੇ, ਪਰ ਜੋ ਪਿੱਛੇ ਉਹਨਾਂ ਦਾ ਪਰਿਵਾਰ ਲੜਦਾ ਲੜਾਈ, ਉਹ ਵੱਖਰੇ ਤਰੀਕੇ ਦੀ ਹੁੰਦੀ ਹੈ। ਸੋ ਲਾਪਤਾ ਮੰਗਲ ਸਿੰਘ, ਜਿਨ੍ਹਾਂ ਦਾ ਪਰਿਵਾਰ ਇਸ ਵੇਲੇ ਗੁਹਾਰ ਲਗਾ ਰਿਹਾ ਲਗਾਤਾਰ ਸਰਕਾਰ ਤੋਂ ਕਿ ਉਹਨਾਂ ਦਾ ਜਿਹੜਾ ਫਾਦਰ ਹੈ ਜਾਂ ਬੀਬੀ ਸੱਤਿਆ ਹੈ, ਜਿਹੜੀ ਇਸ ਇਸ ਵੇਲੇ ਅੱਸੀ ਸਾਲ ਤੋਂ ਉੱਪਰ ਹੋ ਚੁੱਕੀ ਹੈ ਉਮਰ ਦੇ ਵਿੱਚ, ਔਰ ਉਸ ਔਰਤ ਨੇ ਚੁਰੰਜਾ ਸਾਲ ਆਪਣੇ ਬੰਦੇ ਦੀ ਉਡੀਕ ਕੀਤੀ ਹੈ। ਸੱਚ ਦੇ ਵਿੱਚ ਉਹ ਇੱਕ ਨਾਰੀ ਸ਼ਕਤੀ ਦੀ ਮਿਸਾਲ ਵੀ ਹੈ ਉਹ ਔਰਤ, ਤੇ ਕਿਸ ਤਰੀਕੇ ਦੇ ਨਾਲ ਇੱਕ ਔਰਤ ਨੇ ਪਰ ਜਵਾਨੀ ਦੇ ਵਿੱਚ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਪਾਲਿਆ ਹੋਊਗਾ, ਇਹ ਵੀ ਬਹੁਤ ਸੋਚਣ ਵਾਲੀ ਗੱਲ ਆ। ਸੋ ਇਹ ਨਹੀਂ ਹੈ ਕਿ ਅੱਜ ਸਿਰਫ ਅਸੀਂ ਹੀ ਇੱਥੇ ਪਹੁੰਚੇ ਹਾਂ ਜਾਂ ਅਸੀਂ ਹੀ ਇਹ ਆਵਾਜ਼ ਚੱਕ ਰਹੇ ਹਾਂ, ਨਹੀਂ, ਇਹ ਆਵਾਜ਼ ਲਗਾਤਾਰ ਮੀਡੀਆ ਚੱਕ ਰਿਹਾ। ਬਹੁਤ ਸਾਰੀਆਂ ਅਖਬਾਰਾਂ ਦੀਆਂ ਕਟਿੰਗਸ ਤੁਸੀਂ ਦੇਖ ਰਹੇ ਹੋ ਇਸ ਵੇਲੇ ਸਕਰੀਨ ਦੇ ਉੱਤੇ, ਜਿੱਥੇ ਲਗਾਤਾਰ ਇਹ ਖਬਰ ਲੱਗ ਰਹੀ ਹੈ ਕਿ ਪਿਛਲੇ ਚੁਰੰਜਾ ਸਾਲ ਤੋਂ ਮੰਗਲ ਸਿੰਘ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਨੇ ਔਰ ਉਹ ਜਿੰਦਾ ਨੇ। ਇਹਦੇ ਸਬੂਤ ਇਹ ਅਖਬਾਰਾਂ ਦੀਆਂ ਕਟਿੰਗਸ, ਇੱਕ ਨਿਊਜ਼, ਇੱਕ ਖਬਰਾਂ ਦੱਸਦੀਆਂ ਨੇ, ਪਰ ਫਿਰ ਵੀ ਉਹਨਾਂ ਨੂੰ ਲਿਆਉਣ ਦੇ ਲਈ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਨੇ। ਸੋ ਇੱਕ ਖਬਰ ਹੋਰ ਹੈ ਜਿਹੜੀ ਕਿ ਮੈਂ ਤੁਹਾਨੂੰ ਇੱਥੇ ਪੜ੍ਹ ਕੇ ਸੁਣਾਵਾਂਗੀ। ਪਾਕਿਸਤਾਨ ਵੱਲੋਂ ਪੰਜ ਕੈਦੀ ਭਾਰਤ ਦੇ ਹਵਾਲੇ ਹੋਏ ਸਨ, ਇਹ ਖਬਰ ਹੈ ਜਿਹਦੇ ਵਿੱਚ ਇੱਕ ਤਸਵੀਰ ਹੈ, ਇੱਕ ਕੈਦੀ ਜਿਹੜਾ ਹੈ ਉਹ ਵਾਪਸ ਆਇਆ ਸੀ ਔਰ ਇਹ ਮੇਰਠ ਦਾ ਕੈਦੀ ਸੀ। ਇਸ ਦੇ ਨਾਲ ਵੀ ਜਿਹੜੀ ਮੁਲਾਕਾਤ ਕਾਂਸਟੇਬਲ ਮੰਗਲ ਸਿੰਘ ਦੇ ਬੇਟੇ ਦੀ ਹੋਈ ਆ। ਭਾਜੀ, ਇਹ ਕੌਣ ਸਨ ਤੇ ਇਹ ਜਦੋਂ ਕਿਸ ਸੰਨ ਚ ਆਏ ਸੀ ਵਾਪਸ?
ਇਹ ਮੈਡਮ, ਇਹ ਰਿਫੂਜੀ ਨਾਮ ਦਾ ਬੰਦਾ ਸੀਗਾ। ਇਹ ਇਹ ਕਿਸੇ ਬਚਪਨ ਦੇ ਆਪਣੇ ਜਿੱਦਾਂ ਕਹਿ ਲਓ ਇਹਦੇ ਮਾਮਾ ਮੂਮਾ ਉਧਰ ਜਾਂ ਚਾਚੀ ਕੋਈ ਸੀਗਾ ਉਧਰ, ਇਹ ਇੱਧਰੋਂ ਚੱਲ ਗਿਆ ਉਧਰ ਤੇ ਕ੍ਰਾਸ ਹੋ ਗਿਆ ਤਾਂ ਉਧਰ ਫੜਿਆ ਗਿਆ ਦੁਬਾਰਾ ਇਹ।
ਗਲਤੀ ਨਾਲ ਕ੍ਰਾਸ ਹੋਇਆ ਸੀ।
ਹਾਂ, ਗਲਤੀ ਨਾਲ ਕ੍ਰਾਸ ਹੋਇਆ, ਜਿੱਦਾਂ ਮਰਜ਼ੀ ਹੋਇਆ। ਇਹਦੇ ਉੱਥੇ ਰਿਲੇਟਿਵ ਸੀਗੇ, ਉਹਨਾਂ ਨੇ ਇਹਨੂੰ ਫੇਰ ਕੰਮ ਤੇ ਲਵਾਇਆ, ਉੱਥੋਂ ਫੇਰ ਛਡਾ ਲਿਆ ਜੇਲ੍ਹ ਚੋਂ। ਉਹ ਤੋਂ ਬਾਅਦ ਦੁਬਾਰਾ ਫੇਰ ਫੜ ਹੋਇਆ ਇਹ। ਜਦੋਂ ਦੁਬਾਰਾ ਜਾਂ ਤਿੰਨ ਤੀਸਰੀ ਵਾਰੀ ਫੜ ਹੋਇਆ, ਫੇਰ ਜਾ ਕੇ ਜੇਲ੍ਹ ਦੇ ਇਹ ਉੱਥੋਂ ਆ ਕੇ ਜੇਲ੍ਹ ਦੇ ਵਿੱਚੋਂ ਲਾਹੌਰ ਜੇਲ੍ਹ 'ਚ ਪਹੁੰਚਾ, ਲਾਂਡੀ ਜੇਲ੍ਹ ਤੋਂ ਲਾਂਡੀ ਜੇਲ੍ਹ ਤੋਂ ਲਾਹੌਰ ਤੱਕ ਆਇਆ ਇਹ। ਲਾਹੌਰ ਤੋਂ ਵਿੱਚ ਇਹਨੂੰ ਇੱਕ ਆਪਣੇ ਸੀਗਾ ਆਪਣੇ ਕੁਲਦੀਪ ਕੁਮਾਰ ਕਰਕੇ, ਜਿਹਨੇ ਇਹਨੂੰ ਚਿੱਠੀ ਦਿੱਤੀ ਆ ਵਾਲੀ ਆ ਚਿੱਠੀ। ਉਸ ਤੋਂ ਬਾਅਦ ਇਹਨਾਂ ਨੇ ਇੱਥੇ ਖਬਰ ਲਵਾਈ, ਚਿੱਠੀ ਗਾਇਬ, ਇੱਥੇ ਅੰਮ੍ਰਿਤਸਰ ਆ ਕੇ ਗਾਇਬ ਹੋ ਗਈ।
ਅੱਛਾ,
ਚਿੱਠੀ ਵੀ ਆਈ ਸੀ ਇਹਦੇ ਹੱਥ ਇੱਕ, ਉਹ ਸਾਡੇ ਹੱਥ ਨਹੀਂ ਲੱਗੀ।
ਉਹ ਚਿੱਠੀ ਤੁਹਾਨੂੰ ਲੱਗਦਾ ਤੁਹਾਡੇ ਫਾਦਰ ਸਾਹਿਬ ਨੇ ਲਿਖੀ ਹੋਊਗੀ?
ਉਹ ਜਿਹੜਾ ਕੁਲਦੀਪ ਕੁਮਾਰ ਸੀਗਾ, ਉਹਨੇ ਲਿਖੀ ਸੀ ਕਿ ਆਹ ਬੰਦੇ ਮੇਰੇ ਨਾਲ ਇੱਥੇ ਮੇਲ ਮਿਲਾਪ ਹੋ ਚੁੱਕਾ ਆ, ਅਸੀਂ ਇਹਨਾਂ ਨੂੰ ਦੇਖਿਆ ਆਪਣੇ ਹੱਥੀਂ, ਸਭ ਕੁਝ ਕੀਤਾ ਆ, ਤਾਂ ਗੌਰਮੈਂਟ ਨੂੰ ਅਸੀਂ ਇਹ ਕਰਦੇ ਕਿ ਮੈਂ ਉਹਨੇ ਆਪਣੇ ਲਈ ਵੀ ਲਿਖਿਆ ਨਾ ਵਿੱਚ ਕਿ ਮੈਨੂੰ ਵੀ ਛੁਡਾਇਆ ਜਾਵੇ, ਮੇਰੀ ਇੰਨੀ ਰਹਿ ਗਈ ਆ। ਤਾਂ ਨਾਲ ਉਹਨਾਂ ਨੇ ਕਿਹਾ ਕਿ ਆਹ ਬੰਦੇ ਇੰਨੇ ਹੈਗੇ ਆ ਨਾਲ, ਉਹਨਾਂ ਨੇ ਵੀ ਕਿਹਾ ਔਰ ਇਸ ਬੰਦੇ ਨੇ ਵੀ ਕਿਹਾ ਸਾਡੇ ਸਾਹਮਣੇ ਆ ਕੇ ਕਿ ਇਹ ਬੰਦੇ ਹੈਗੇ ਆ, ਗੌਰਮੈਂਟ ਨੂੰ ਬੇਨਤੀ ਕਰਦੇ ਆ ਕਿ ਇਹ ਸਾਰੇ ਸਾਰੇ ਛੁਡਾਏ ਜਾਣ ਹੋਏ। ਪਰ ਸਾਡੀ ਸਰਕਾਰ ਨੇ ਕੋਈ ਨਹੀਂ ਸੁਣੀ ਅੱਜ ਤੱਕ। ਅਸੀਂ ਇਹ ਖਬਰਾਂ ਵੀ ਮੈਂ ਲਵਾਈਆਂ, ਜਿਹੜੀ ਮੈਂ ਖਬਰਾਂ ਲਵਾਈਆਂ, ਕੁਲਦੀਪ ਕੁਮਾਰ ਵੀ ਛੁੱਟ ਗਿਆ, ਲੇਕਿਨ ਸਾਡੀ ਸੁਣਵਾਈ ਨਹੀਂ ਹੋਈ। ਜਿਹੜੀ ਖਬਰ ਮੈਂ ਲਵਾਈ ਇੱਥੇ ਕੁਲਦੀਪ ਕੁਮਾਰ ਦੀ ਆ ਕੇ, ਉਹ ਕੁਲਦੀਪ ਕੁਮਾਰ ਛੁੱਟ ਕੇ ਅੱਜ ਇੰਡੀਆ 'ਚ ਆ ਗਿਆ, ਉਹ ਆਪਣੇ ਗੁਜਰਾਤ ਦੇ ਵਿੱਚ ਇਸ ਟਾਈਮ। ਉਹਨੇ ਵੀ ਆ ਕੇ ਨਿਊਜ਼ ਲਵਾਈ ਆਪਣੇ ਪੇਪਰ ਦੇ ਵਿੱਚ। ਲੇਕਿਨ ਸਾਡੀਆਂ ਸਰਕਾਰਾਂ ਦੇ ਕੋਈ ਸਾਡਾ ਅਸਰ ਨਹੀਂ, ਕੋਈ ਸਾਡੀ ਸੁਣਵਾਈ ਨਹੀਂ, ਅਸੀਂ ਕਲਪਦੇ ਪਏ ਇੱਥੇ ਬਸ।
ਆ ਜਿਨ੍ਹਾਂ ਦੇ ਉੱਤੇ ਤੁਸੀਂ ਲਾਲ ਰੰਗ ਦਾ ਸਰਕਲ ਲਗਾਇਆ ਹੋਇਆ, ਇਹ ਮੇਰਠ ਦੇ ਸਨ, ਹਨਾ?
ਹਾਂਜੀ ਹਾਂਜੀ, ਮੈਂ ਇਹਦੇ ਘਰ ਗਿਆ ਜੀ।
ਇਹਨਾਂ ਇਹਨਾਂ ਨੂੰ ਤੁਸੀਂ ਜਾ ਕੇ ਮਿਲੇ, ਇਹਨਾਂ ਨੇ ਤੁਹਾਡੇ ਫਾਦਰ ਸਾਹਿਬ ਨੂੰ ਮਿਲੇ ਨੇ, ਇਹਨਾਂ ਨੇ ਕਿਹਾ ਕਿ ਉਹਨਾਂ ਨਾਲ ਮੁਲਾਕਾਤ ਹੋਈ?
ਬਿਲਕੁਲ ਬਿਲਕੁਲ। ਇਹ ਇਹ ਇਹੀ ਬੰਦਾ ਜਿਹੜਾ ਕੁਲਦੀਪ ਕੁਮਾਰ ਨੂੰ ਮਿਲਿਆ, ਜਿਹਨੂੰ ਕੁਲਦੀਪ ਕੁਮਾਰ ਨੇ ਇਹਨੂੰ ਖਤ ਦਿੱਤਾ ਸੀ, ਕੁਲਦੀਪ ਕੁਮਾਰ ਵੀ ਅੱਜ ਛੁੱਟ ਗਿਆ। ਉਹ ਜਿਹੜਾ ਕਿ ਉਹ ਕਹਿੰਦਾ ਸੀ ਕਿ ਮੈਂ ਜਸੂਸ ਬਣ ਕੇ ਉੱਧਰ ਗਿਆ ਸੀ ਆਪਣੀ ਇੰਡੀਅਨ ਆਰਮੀ ਦਾ। ਲੇਕਿਨ ਸਾਡੀਆਂ ਸਰਕਾਰਾਂ ਹੈ ਕਿ ਇਹ ਅੱਜ ਕੋਈ ਕਿਸੇ ਦਾ ਸਾਨੂੰ ਹੱਥ ਪੱਲਾ ਨਹੀਂ ਫੜਾਉਣ ਡਈਆਂ।
ਤੁਹਾਨੂੰ ਜਦੋਂ ਤੁਸੀਂ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਪਏ, ਤੁਹਾਨੂੰ ਇਹ ਵੀ ਪਤਾ ਲੱਗਾ ਹੋਊਗਾ ਕਿੰਨੇ ਕੁ ਕੈਦੀ ਹੋਰ ਨੇ ਭਾਰਤੀ ਜਿਹੜੇ ਉੱਥੇ ਨੇ, ਜਿਨ੍ਹਾਂ ਦੇ ਪਰਿਵਾਰ ਉਡੀਕ ਰਹੇ ਨੇ?
ਮੈਡਮ, ਮੇਰੇ ਕੋਲ ਤਾਂ ਪਹਿਲਾਂ ਪਝੱਤਰ ਚੁਹੱਤਰ ਸੀਗੇ, ਲੇਕਿਨ ਬਾਅਦ 'ਚ ਜਿੱਦਾਂ ਮੈਂ ਇਹਨਾਂ ਨੂੰ ਲਗਾਤਾਰ ਲੈਟਰ ਪਾਉਂਦਾ ਰਿਹਾ, ਉਹਦੇ ਨਾਲ ਸਾਨੂੰ ਖੁਦ ਆਪਣੀ ਜਿਹੜੀ ਐਕਸਟਰਨਲ ਅਫੇਅਰ ਆ, ਜਿਹੜੀ ਆਪਣੇ ਵਿਦੇਸ਼ ਮੰਤਰਾਲੇ ਤੋਂ ਖੱਤ ਆਇਆ, ਉਹ ਚੁਰੰਜਾ ਬੰਦੇ ਖੁਦ ਆਪਣੇ ਸਵੀਕਾਰ ਕਰ ਰਹੇ ਆ, ਕਹਿੰਦੇ ਕਿ ਚੁਰੰਜਾ ਬੰਦੇ ਹੈਗੇ ਆ। ਜੇ ਤੁਸੀਂ ਹੈਗੇ ਤਾਂ ਫਿਰ ਛਡਾਉਂਦੇ ਕਿਉਂ ਨਹੀਂ? ਫਿਰ ਸਰਕਾਰ ਛਡਾਵੇ ਨਾ। ਤੁਸੀਂ ਮੈਨੂੰ ਐਕਸਟਰਨਲ ਅਫੇਅਰ ਦੇ ਵਿੱਚ ਲੈਟਰ ਪਾਉਣ ਦੇ ਘਰ ਦੇ ਵਿੱਚ ਮੈਨੂੰ ਕਿ ਆਪ ਆਹ ਤੁਹਾਡੇ ਬੰਦੇ ਹੈਗੇ ਉੱਧਰ, ਫਿਰ ਛਡਾਓ। ਫਿਰ ਲੜਾਈਆਂ ਕਾਹਦੀਆਂ ਹੋ ਰਹੀਆਂ ਰੋਜ਼? ਇਹ ਫਲੈਗ ਮੀਟਿੰਗ ਹੁੰਦੀ ਆ ਆਰਮੀ ਦੇ ਵਿੱਚ, ਸਾਡੇ ਮੋਦੀ ਸਾਹਿਬ ਉੱਧਰ ਚੱਲ ਜਾਂਦੇ ਆ, ਤੁਸੀਂ ਉੱਧਰ ਬਿਨਾਂ ਉੱਤੋਂ ਚੱਲ ਜਾਂਦੇ ਆ, ਸਾਡੇ ਲਈ ਸਾਡੇ ਰੂਲ ਰੈਗੂਲੇਸ਼ਨ ਆ, ਫਿਰ ਤੁਸੀਂ ਸਾਡੇ ਬੰਦੇ ਕਿਉਂ ਨਹੀਂ ਛਡਾਉਂਦੇ?
ਤੁਹਾਡੇ ਪਰਿਵਾਰ ਨੂੰ ਆਰਥਿਕ ਤੌਰ ਤੇ ਵੀ ਮੰਗਲ ਸਿੰਘ ਜੀ ਦੇ ਲਾਪਤਾ ਹੋਣ ਤੋਂ ਬਾਅਦ ਬਹੁਤ ਸਾਰੀਆਂ ਤੰਗੀਆਂ ਤੁਰਸ਼ੀਆਂ ਦਾ ਸਾਹਮਣਾ ਕਰਨਾ ਪਿਆ। ਅੱਜ ਵੀ ਹਾਲਤ ਬਹੁਤ ਜ਼ਿਆਦਾ ਚੰਗੀ ਨਹੀਂ ਹੈਗੀ, ਬਹੁਤ ਜ਼ਿਆਦਾ ਪਰਿਵਾਰ ਨੂੰ ਪਿੱਛੇ ਸੰਘਰਸ਼ ਕਰਨਾ ਪਿਆ। ਕਿਸ ਤਰ੍ਹਾਂ ਘਰ ਦਾ ਖਰਚਾ ਚੱਲਿਆ?
ਮੈਡਮ, ਖਰਚਾ ਤਾਂ ਜਿੱਦਾਂ ਪਹਿਲਾਂ ਸੀਗਾ, ਸਾਡੀ ਮਾਤਾ ਮਸ਼ੀਨ ਦਾ ਕੰਮ ਕਰਨ ਲੱਗ ਕਰਨ ਲੱਗ ਪਈ ਸੀ। ਸਰਕਾਰ ਨੇ ਹੈਲਪ ਕੀਤੀ, ਸਾਨੂੰ ਸੈਂਟਰ ਦੇ ਵਿੱਚ ਸੱਦਿਆ, ਸਰਕਾਰ ਨੇ ਸਾਡੀ ਹੈਲਪ, ਜਿਹੜਾ ਕਹਿ ਲਓ ਸਾਡੀ ਸਾਡੀ ਜਿਹੜੀ ਪਲਟਨ ਆ, ਉਹਨਾਂ ਉਹਨਾਂ ਮੈਂਬਰਾਂ ਨੇ ਸਾਡਾ ਹੱਥ ਨਹੀਂ ਛੱਡਿਆ। ਇਸ ਗੱਲ ਨੂੰ ਅਸੀਂ ਅੱਜ ਵੀ ਕਹਿੰਦੇ ਆ, ਜੇ ਨਹੀਂ ਛੱਡਿਆ ਤਾਂ ਨਹੀਂ ਛੱਡਿਆ ਕਹਿੰਦੇ ਆ। ਸਰਕਾਰ ਨੇ ਪੈਨਸ਼ਨ ਲਾਈ, ਲੇਕਿਨ ਉਸ ਟਾਈਮ ਦੇ ਵਿੱਚ ਉਨੀ ਕੁ ਪੈਨਸ਼ਨ ਜਿਹੜੀ ਉਹ ਬੱਚਿਆਂ ਦਾ ਗੁਜ਼ਾਰਾ ਨਹੀਂ ਹੁੰਦਾ, ਕਿਉਂਕਿ ਖਰਚੇ ਬਹੁਤ ਹੁੰਦੇ ਆ।
ਮਾਤਾ ਸਾਡੀ ਸ- ਸਾਲ ਭਰ ਇੱਥੋਂ ਉੱਥੇ ਆ ਕੇ ਸਿਲਾਈ ਕਰਕੇ ਕਰਨੇ, ਅਸੀਂ ਕਾਜ ਬਟਨ ਕਰਨੇ ਨਾਲ, ਸੂਈਆਂ ਲਾ ਲਾ ਕੇ ਬਟਨ ਲਾਉਣੇ ਨਾਲ, ਅਸੀਂ ਮਿਹਨਤ ਕੀਤੀ ਹੋਈ ਆ ਤਾਂ ਹੀ ਇੱਥੇ ਖੜੇ ਅੱਜ। ਸਾਨੂੰ ਉਹ ਦਿਨ ਨਹੀਂ ਭੁੱਲਦੇ ਅੱਜ ਤੱਕ। ਅਸੀਂ ਮਾਤਰਾ ਪੂਰਾ ਸਾਲ ਅਸੀਂ ਛੁੱਟੀ ਹੁੰਦੇ ਸੀ, ਅਸੀਂ ਸਾਲ ਦੇ ਬਾਅਦ ਕੁਝ ਪੈਸੇ ਇਕੱਠੇ ਕਰਕੇ ਲਿਆ ਕੇ ਜੋ ਸਰਕਾਰ ਨੇ ਸਾਨੂੰ ਜ਼ਮੀਨਾਂ ਦਵਾਈਆਂ, ਉਹ ਵੀ ਸਾਨੂੰ ਛੁਡਾਈਆਂ ਨਹੀਂ, ਉਹ ਵੀ ਅਸੀਂ ਪੈਸੇ ਭਰੇ ਤਾਂ ਛੁਡਾਈਆਂ। ਅੱਜ ਵੀ ਸਾਡੀ ਪੰਜ ਖੇਤ ਜ਼ਮੀਨ ਦੀ ਜਿਹੜੀ ਆ ਉਹ ਫਸੀ ਹੋਈ ਆ, ਉਹ ਸਾਨੂੰ ਕੋਈ ਸਾਡੀ ਸਰਕਾਰ ਹੈਲਪ ਨਹੀਂ ਕਰ ਰਹੀ। ਜੇ ਅਸੀਂ ਭਗਵੰਤ ਮਾਨ ਦੇ ਸਾਹਿਬ ਦੇ ਇੱਥੇ ਇਹਨਾਂ ਮੁੰਡਿਆਂ ਕੋਲ ਜਾਂਦੇ, ਜਿੱਥੇ ਕਹਿੰਦੇ ਕਿ ਇੱਥੇ ਆ ਕੇ ਸੁਣਵਾਈ ਕਰੋ, ਉਹ ਸਾਨੂੰ ਵਾਪਸ ਮੋੜ ਦਿੰਦੇ ਉੱਥੋਂ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ ਕੋਈ ਵੀ। ਮੈਂ ਇਹਨਾਂ ਦੇ ਉੱਥੇ ਗਿਆ ਇੱਥੇ, ਉਹਨੇ ਸਾਨੂੰ ਕਹਿੰਦਾ ਇਹ ਤਾਂ ਕੋਰਟ ਕੇਸ ਆ, ਤੁਸੀਂ ਕੀ ਤੇ ਲੈਣਾ ਇੱਥੇ? ਸਾਨੂੰ ਉੱਥੋਂ ਅੰਦਰੋਂ ਮੋੜਤਾ ਵਾਪਸ ਉਹਨੇ।
ਤੁਹਾਨੂੰ ਇੰਨਾ ਸਮਾਂ ਹੋ ਗਿਆ ਤੁਸੀਂ ਕੋਸ਼ਿਸ਼ ਕਰ ਰਹੇ ਹੋ ਉਹਨਾਂ ਤੱਕ ਪਹੁੰਚਣ ਦੀ, ਪਾਕਿਸਤਾਨ ਜਾਣ ਦੀ ਕੋਈ ਸਲਾਹ ਬਣੀ ਆ ਜਾਂ ਨਹੀਂ ਬਣ ਸਕੀ ਜਾਂ ਕੋਈ?
ਮੈਡਮ, ਇਹਨਾਂ ਦਾ ਡੈਲੀ ਇਹਨਾਂ ਦਾ ਡੈਲੀਗੇਸ਼ਨ ਇੱਕ ਗਿਆ ਸੀ ਜਿਹੜਾ ਆਪਣਾ ਦਿੱਲੀ ਤੋਂ ਸੈਂਟਰ ਤੋਂ ਗਿਆ ਸੀ, ਜਿਹਦੇ ਵਿੱਚ ਜੱਜਸ ਗਏ ਸੀ ਸਾਰੇ ਹੀ। ਉਦੋਂ ਵੀ ਸਾਡਾ ਇਹਨਾਂ ਨਾਲ ਰਾਬਤਾ ਸੀਗਾ ਔਰ ਉਸ ਤੋਂ ਬਾਅਦ 'ਚ ਵੀ ਸੁਰਜੀਤ ਸਿੰਘ ਛੁੱਟ ਕੇ ਆਇਆ, ਇੱਕ ਮੁੰਡਾ ਫਿਰੋਜ਼ਪੁਰ ਦਾ ਛੁੱਟ ਕੇ ਆਇਆ। ਉਹ ਇੰਨੇ ਬੰਦੇ ਛੁੱਟ ਕੇ ਆਏ, ਉਹਨਾਂ ਨੇ ਵੀ ਇਹ ਗੱਲਾਂ ਕਹੀਆਂ ਆ ਕਿ ਇਹ ਬੰਦੇ ਹੈਗੇ, ਇਹਨਾਂ ਨੂੰ ਛੁਡਾਓ, ਪਰ ਸਰਕਾਰ ਨੇ ਸੁਣਵਾਈ ਨਹੀਂ ਕੀਤੀ। ਕੀ ਗੱਲ, ਪੰਜਾਬ ਲਈ ਇਹ ਗੱਲਾਂ ਆ ਕਿ ਪੰਜਾਬ ਕੁਰਬਾਨੀ ਸਭ ਤੋਂ ਮੂਹਰੇ ਦੇਵੇ, ਪਰ ਅਸੀਂ ਪੰਜਾਬ ਦਾ ਬੰਦਾ ਕੋਈ ਨਹੀਂ ਛੁਡਾਉਣਾ। ਸ਼ਿਮਲਾ ਸਮਝੌਤੇ ਵਿੱਚ ਅਸੀਂ ਉਣੱਤਰ ਹਜ਼ਾਰ ਬੰਦਾ ਪਾਕਿਸਤਾਨ ਦਾ ਛੱਡਿਆ, ਤਾਂ ਸਾਡਾ ਕਿਹੜਾ ਛੁਡਾਇਆ? ਦੇਣ ਜਵਾਬ ਸਾਨੂੰ।
ਤੁਹਾਨੂੰ ਕੀ ਕਿਹਾ ਜਾਂਦਾ ਜਦੋਂ ਤੁਸੀਂ ਆਪਣੇ ਫਾਦਰ ਦੀ ਫਾਈਲ ਲੈ ਕੇ ਜਾਂਦੇ ਹੋ, ਹਨਾ, ਕੀ ਕੀ ਕਹਿ ਕੇ ਤੁਹਾਨੂੰ ਮੋੜ ਦਿੱਤਾ ਜਾਂਦਾ?
ਮੈਡਮ, ਫਾਈਲ ਤਾਂ ਲੈ ਕੇ ਸਾਨੂੰ ਕਿਤੇ ਪਹੁੰਚਣ ਦਿੰਦੇ ਨਹੀਂ। ਜਿੱਦਾਂ ਹੁਣ ਪ੍ਰੈਸਾਂ ਤੱਕ ਹੀ ਜਾਂਦੇ ਆ, ਪ੍ਰੈਸਾਂ ਤੱਕ ਮਾੜੀ ਮੋਟੀ ਕਾਨਫਰੰਸ ਹੋ ਗਈ, ਜਿੱਦਾਂ ਤੁਸੀਂ ਆ ਗਏ, ਇਦਾਂ ਹੀ ਹੁੰਦੀ ਹੈ ਜੀ। ਇੱਥੇ ਇੱਥੇ ਕੋਰ ਹੈੱਡਕੁਆਟਰ ਵੀ ਜਾਂਦੇ ਆ, ਉਹ ਤਾਂ ਸਿਰਫ ਸਾਨੂੰ ਜਿੱਦਾਂ ਕਹਿ ਲਓ ਇੱਕ ਉਹ ਕਰਦੇ ਆ ਜੀ, ਹਾਂ ਤੁਹਾਡੀ ਹੈਲਪ ਕਰਦੇ ਆ ਜੀ, ਹਾਂਜੀ ਹਾਂਜੀ ਸਾਰੇ ਕਰਦੇ ਆ, ਲੇਕਿਨ ਕੰਮ ਕੋਈ ਨਹੀਂ ਕਰਦਾ ਜੀ।
ਜਿਵੇਂ ਤੁਹਾਡਾ ਦਾਅਵਾ ਬਿਲਕੁਲ ਦਾਅਵਾ ਹੈ ਕਿ ਤੁਹਾਡੇ ਫਾਦਰ ਸਾਹਿਬ ਜਿੰਦਾ ਨੇ, ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਉਹ ਸਿਹਤਮੰਦ ਹੋਣ ਤੇ ਇਸ ਧਰਤੀ ਤੇ ਹੋਣ। ਜੇ ਉਹ ਹੈਗੇ ਨੇ ਤਾਂ ਤਕਰੀਬਨ ਕਿੰਨੀ ਕੁ ਉਮਰ ਹੋਊਗੀ ਇਸ ਵੇਲੇ?
ਮੈਡਮ, ਅੱਸੀ ਪਚਾਸੀ ਸਾਲ ਇਸ ਟਾਈਮ ਏਜ ਹੈਗੀ ਉਹਨਾਂ ਦੀ, ਪਚਾਸੀ ਦੇ ਕਰੀਬ ਹੈਗੇ ਆ।
ਇਕਹੱਤਰ ਦੀ ਜੰਗ 'ਚ ਕੀ ਕਿੰਨੀ ਕੁ ਉਮਰ ਦੇ ਸੀ?
ਇਕਹੱਤਰ ਦੀ ਜੰਗ ਦੇ ਵਿੱਚ ਉਦੋਂ ਸੱਤਰ ਦੇ ਸੱਤਰ ਦੇ ਉਦੋਂ ਤਾਂ ਮੈਂ ਮੈਨੂੰ ਲੱਗਦਾ ਤੀਹ ਬੱਤੀ ਸਾਲ ਦੇ ਹੋਣੇ ਆ, ਬੱਤੀ ਜਾਂ ਪੈਂਤੀ ਸਾਲ, ਇਹ ਤੋਂ ਵੱਧ ਨਹੀਂ। ਹਾਂਜੀ, ਚਾਲੀ ਪੰਜਾਹ ਸਾਲ ਤਾਂ ਇਹੀ ਹੋ ਗਿਆ ਤੁਹਾਨੂੰ ਦੇਖੋ ਤੁਸੀਂ ਤਾਂ। ਪਰ ਅਸੀਂ ਕੀ ਕਰੀਏ ਹੁਣ, ਬੰਦਾ ਇੱਥੇ ਆਪਣੀ ਜ਼ਿੰਦਗੀ ਦੀ ਲੜਾਈ ਲੜੇ। ਸਾਡੇ ਹੁਣ ਜਿੱਦਾਂ ਮੇਰੇ ਫਾਦਰ ਨਾਲ ਖਬਰ ਲੱਗੀ ਮੇਰੀ, ਮੇਰੇ ਦੋਨੋਂ ਬੱਚੇ ਜਿਹੜੇ ਉਸ ਟਾਈਮ ਪੜ੍ਹਾਈ ਦੇ ਬਿਲਕੁਲ ਲੈਵਲ ਤੇ ਸਿਖਰ ਤੇ ਖੜ੍ਹੇ ਸੀ। ਮੈਂ ਇਹਨਾਂ ਨੂੰ ਛੱਡ ਕੇ ਨਹੀਂ ਜਾ ਸਕਦਾ ਸੀ, ਕਿਉਂਕਿ ਇਹਨਾਂ ਦੀ ਜ਼ਿੰਦਗੀ ਨਹੀਂ ਬਰਬਾਦ ਕਰ ਸਕਦਾ ਮੈਂ, ਕਿਉਂਕਿ ਜੋ ਮੇਰੇ ਨਾਲ ਹੋਇਆ ਤਾਂ ਸੋ ਹੋਇਆ, ਉਹਲੇ ਮੈਂ ਐਫਰਟ ਆਪਣੇ ਕਰ ਹੀ ਰਿਹਾ ਸੀ, ਲੇਕਿਨ ਮੈਂ ਇਹਨਾਂ ਨੂੰ ਵੀ ਛੱਡ ਕੇ ਨਹੀਂ ਜਾ ਸਕਦਾ ਸੀ, ਕਿਉਂਕਿ ਦੋ ਨਵੀਆਂ ਜ਼ਿੰਦਗੀਆਂ ਤਿਆਰ ਹੋ ਰਹੀਆਂ ਜਿਹੜੀਆਂ ਜਿਹਨੇ ਇਸ ਪਰਿਵਾਰ ਨੂੰ ਸੰਭਾਲਣਾ ਮੂਹਰੇ।
ਬਿਲਕੁਲ।
ਆਪਾਂ ਬਹਾਦਰੀ ਤਾਂ ਮੰਨਦੇ ਹਾਂ ਆਪਣੇ ਸੈਨਿਕਾਂ ਦੀ ਹੁੰਦੀ ਆ, ਕਿਉਂਕਿ ਉਹ ਪੂਰੇ ਦੇਸ਼ ਦੀ ਰੱਖਿਆ ਦੇ ਲਈ ਬਾਰਡਰਾਂ ਤੇ ਜਾਂਦੇ ਨੇ ਤਾਂ ਕਿ ਸਾਡਾ ਜਿਹੜਾ ਦੇਸ਼ ਆ, ਸਾਡੇ ਦੇਸ਼ ਦੇ ਲੋਕ ਨੇ, ਉਹ ਚੈਨ ਦੀ ਨੀਂਦ ਸੌਂ ਸਕਣ। ਪਰ ਪਿੱਛੇ ਕਈ ਵਾਰੀ ਉਹ ਆਪਣੇ ਪਰਿਵਾਰ ਨੂੰ ਕਿੰਨਾ ਜ਼ਿਆਦਾ ਸੰਘਰਸ਼ ਦੇ ਜਾਂਦੇ ਨੇ। ਇਹੋ ਜਿਹੇ ਪਤਾ ਨਹੀਂ ਹੋਰ ਕਿੰਨੇ ਕੁ ਪਰਿਵਾਰ ਹੋਣਗੇ।
ਮੈਡਮ, ਮੈਂ ਖੁਦ ਕਰਮ ਆਰਮੀ ਪਰਿਵਾਰ ਚੋਂ ਆਇਆ, ਮੈਨੂੰ ਪਤਾ ਆਰਮੀ 'ਚ ਕੀ ਦਿੱਕਤ ਆਉਂਦੀ ਆ, ਕੀ ਨਹੀਂ ਆਉਂਦੀ। ਆਰਮੀ ਵਾਲਾ ਸਾਡੇ 'ਚ ਉਹ ਜੋਸ਼ ਭਰਿਆ ਜਾਂਦਾ, ਜਿਹੜੇ ਆਰਮੀ ਵਾਲੇ ਬੰਦੇ ਹੁੰਦੇ ਆ, ਕਿ ਜੇ ਸਾਨੂੰ ਉੱਥੇ ਜਾਨ ਦੇਣ ਦੀ ਲੋੜ ਪਵੇ ਅਸੀਂ ਇੱਕ ਸੈਕਿੰਡ ਨਹੀਂ ਲਾਉਂਦੇ। ਐਡਾ ਕੁ ਸਾਡੇ 'ਚ ਪਾਵਰ ਹੁੰਦੀ ਉਹਲੇ। ਜਿਹੜਾ ਸਾਡਾ ਕਰਨਲ ਸੀ ਉਹ ਹੁੰਦਾ ਸਾਡਾ, ਉਹ ਸਾਨੂੰ ਇੰਨਾ ਕੁ ਮੋਟੀਵੇਟ ਕਰਦਾ ਉੱਥੇ ਕਿ ਅਸੀਂ ਜਾਨ ਦੇਣ ਤੋਂ ਨਹੀਂ ਡਰਦੇ। ਔਰ ਸਿੱਖ ਕੌਮ ਕਦੀ ਡਰੀ ਨਹੀਂ। ਮੈਂ ਤਾਂ ਕਹਿੰਦਾ ਜੀ ਅੱਜ ਮੋਦੀ ਸਾਹਿਬ ਕਹਿੰਦੇ ਆ, ਇਹਨੂੰ ਕਹਾਂ ਅਸੀਂ ਦੌਰਾ ਖੜੇ ਆ। ਫਿਰ ਮੈਂ ਆਰਮੀ 'ਚੋਂ ਆਇਆ, ਇਹਨੂੰ ਕਹਾਂ ਬਾਜ ਮਾਰ, ਬਾਜ ਮਾਰ, ਫੜਾ ਕਿਹੜੀ ਗੰਨ ਫੜਾਉਣਾ ਸਾਨੂੰ, ਅਸੀਂ ਜਾਵਾਂਗੇ ਬਾਰਡਰ ਤੇ, ਅੱਜ ਵੀ ਲੜਾਂਗੇ, ਅੱਜ ਵੀ ਅੱਜ ਹੀ।
ਬਹੁਤ ਕਮਾਲ ਦਾ ਜਜ਼ਬਾ ਇਸ ਪਰਿਵਾਰ ਦਾ। ਅੱਜ ਵੀ ਲੜਨ ਨੂੰ ਤਿਆਰ ਨੇ ਬਾਰਡਰ ਤੇ, ਬੇਸ਼ੱਕ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੱਖਰੀ ਲੜਾਈ ਉਹ ਲਗਾਤਾਰ ਲੜ ਰਹੇ ਨੇ ਤੇ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਲੜਾਈ ਹੈ ਛੇਤੀ ਖਤਮ ਹੋਵੇ, ਕਿਉਂਕਿ ਚੁਰੰਜਾ ਸਾਲ ਦਾ ਇੰਤਜ਼ਾਰ ਕੋਈ ਥੋੜਾ ਨਹੀਂ ਹੁੰਦਾ। ਹੁਣ ਦੇਵੀ ਸੱਤਿਆ ਨਾਲ ਗੱਲ ਕਰਦੇ ਹਾਂ, ਜਿਹੜੇ ਕਿ ਆਪਣੇ ਪਤੀ ਨੂੰ ਪਿਛਲੇ ਚੁਰੰਜਾ ਸਾਲ ਤੋਂ ਉਡੀਕ ਰਹੀ ਹੈ। ਕਹਿੰਦੇ ਨੇ ਕਿ ਜੇਕਰ ਵਿਸ਼ਵਾਸ ਪੱਕਾ ਹੋਵੇ ਤਾਂ ਜਿੱਤ ਹਮੇਸ਼ਾ ਹੁੰਦੀ ਹੈ ਤੇ ਸਾਡੇ ਇਤਿਹਾਸ ਦੇ ਵਿੱਚ ਵੀ ਸਾਵਿਤਰੀ ਵੀ ਇਸੇ ਵਿਸ਼ਵਾਸ ਦੇ ਨਾਲ ਆਪਣੇ ਪਤੀ ਨੂੰ ਵਾਪਸ ਲੈ ਕੇ ਆਈ ਸੀ। ਸੋ ਅਸੀਂ ਦੇਵੀ ਸੱਤਿਆ ਨੂੰ ਵੀ ਉਸੇ ਸਾਵਿਤਰੀ ਦੇ ਰੂਪ ਦੇ ਵਿੱਚ ਅੱਜ ਵੇਖਣਾ ਚਾਹਾਂਗੇ ਤੇ ਚਾਹੁੰਦੇ ਹਾਂ ਕਿ ਇਹਨਾਂ ਦਾ ਵਿਸ਼ਵਾਸ ਜਿਹੜਾ ਜ਼ਰੂਰ ਜਿੱਤੇ ਤੇ ਇਹਨਾਂ ਦੇ ਜਿਹੜੇ ਪਤੀ ਨੇ ਉਹ ਇਹਨਾਂ ਨੂੰ ਜ਼ਰੂਰ ਮਿਲਣ। ਗੱਲਬਾਤ ਕਰਦੇ ਹਾਂ ਗੱਲਬਾਤ ਕਰਦੇ ਹਾਂ ਹੁਣ ਬੀਬੀ ਸੱਤਿਆ ਦੇ ਨਾਲ, ਜਿਨ੍ਹਾਂ ਦੀ ਉਮਰ ਇਸ ਟਾਈਮ ਅੱਸੀ ਸਾਲ ਤੋਂ ਉੱਪਰ ਹੈ ਤੇ ਪਿਛਲੇ ਚੁਰੰਜਾ ਸਾਲ ਤੋਂ ਆਪਣੇ ਪਤੀ ਨੂੰ ਉਡੀਕ ਰਹੇ ਨੇ। ਬੀਬੀ ਸਤਿ ਸ਼੍ਰੀ ਅਕਾਲ। ਵੀਹ ਨਵੰਬਰ ਉੱਨੀ ਸੌ ਇਕਹੱਤਰ ਕਾਲਾ ਦਿਨ ਸੀ ਤੁਹਾਡੀ ਜ਼ਿੰਦਗੀ ਦਾ, ਕੀ ਸੁਨੇਹਾ ਆਇਆ ਸੀ?
ਉਹਨਾਂ ਨੇ ਕਿਹਾ ਕਿਸ਼ਤੀ ਡੁੱਬ ਗਈ ਆ। ਮੈਨੂੰ ਤਾਂ ਫਿਰ ਆਪਣਾ ਆਪ ਦਾ ਪਤਾ ਹੀ ਕੋਈ ਨਹੀਂ ਮੈਂ ਕਿੱਥੇ।
ਤੁਹਾਨੂੰ ਇਹ ਸੁਨੇਹਾ ਆਇਆ ਕਿ ਮੰਗਲ ਸਿੰਘ ਹੁਣ ਨਹੀਂ ਹੈਗੇ, ਹਨਾ? ਪਰ ਇੱਕ ਸਾਲ ਬਾਅਦ ਰੋਸ਼ਨੀ ਦੀ ਕਿਰਨ ਸੁਣਾਈ ਦਿੱਤੀ, ਹਨਾ?
ਹਾਂਜੀ, ਫੇਰ ਰੇਡੀਓ 'ਚ ਬੋਲੇ।
ਹੂੰ
ਮੈਂ ਇੱਥੇ ਡਿਊਟੀ ਕਰਦੀ ਸੀ ਥਮਈਆ ਪਾਰਕ, ਤਾਂ ਡਿਊਟੀ ਕਰਦੀ ਤਾਂ ਮੈਂ ਆ ਕੇ ਰੇਡੂਆ ਲਾ ਲੈਂਦੀ ਸੀ।
ਹੂੰ ਹੂੰ
ਰੇਡੀਓ 'ਚ ਫੌਜੀ ਬੋਲਣ, ਮੈਂ ਆਪਣੀ ਕੁਰਸੀ ਹੌਲੀ ਹੌਲੀ ਟੇਬਲ ਕੋਲ ਲੈ ਆਈ। ਸੇ ਤਿੰਨ ਬੰਦੇ ਬੋਲੇ, ਚੌਥੇ ਨੰਬਰ 'ਤੇ ਸਾਡੇ ਬੋਲੇ। ਕਹਿੰਦਾ ਮੈਂ ਮੰਗਲ ਸਿੰਘ ਆ, ਫੈਮਿਲੀ ਮੈਨ, ਮੇਰੇ ਦੋ ਬੱਚੇ ਆ, ਮੇਰੀ ਫੈਮਿਲੀ ਸਤਨਾਮ ਕੌਰ ਆ।
ਹੂੰ
ਤਾਂ ਵੀ ਸੁਣਦੇ ਗਿਣਦੇ ਹੋਣ ਵੀ ਮੇਰੇ ਘਰ ਦੱਸਣਾ।
ਹੂੰ
ਸੁਣ, ਮੈਂ ਖੁਦ ਰਹੀ ਸੀ। ਫੇਰ ਸਵੇਰੇ ਮੈਂ ਡਿਊਟੀ 'ਤੇ ਗਈ, ਸਾਡਾ ਉਹ ਐਮ ਏ ਰੂਮ ਵਾਲਾ ਹੈ ਨਾ, ਕੁਰਸੀ ਲੈ ਕੇ ਇੱਦਾਂ ਮੇਰੇ ਮਗਰ ਮਗਰ ਤੁਰਿਆ ਫਿਰੇ। ਮੈਂ ਕਿਹਾ ਉਹ ਕੀ ਗੱਲ ਅੱਜ ਤੈਨੂੰ ਮੁੰਡਿਆ, ਤੂੰ ਕੁਰਸੀ ਮੇਰੇ ਮਗਰ ਮਗਰ ਤੁਰਿਆ ਫਿਰ? ਕਹਿੰਦਾ ਆਂਟੀ ਇੱਥੇ ਬੈਠੋ, ਆਂਟੀ ਇੱਥੇ ਬਹਿ ਜਾ। ਮੈਂ ਬਹਿ ਗਈ। ਫਿਰ ਫਿਰ ਮੈਨੂੰ ਲੱਗ ਪਿਆ, ਕਹਿੰਦਾ ਆਂਟੀ ਜੀ ਅੰਕਲ ਦੱਸੋ ਕਿੱਥੇ ਸੀ, ਕੀ ਨਾਂ ਆ ਉਹਨਾਂ ਦਾ, ਕੀ ਨੰਬਰ ਆ ਉਹਨਾਂ ਦਾ। ਮੈਂ ਫਿਰ ਨੰਬਰ ਬੋਲ ਕੇ ਦੱਸ, ਮੈਂ ਕਿਹਾ ਵੀ ਮੈਂ ਇੱਥੇ ਦਵਾਈ ਨਹੀਂ ਲੈਂਦੀ, ਵੀ ਮੇਰਾ ਨੰਬਰ ਇੱਥੇ ਵੀ ਹੈਗਾ ਹੀ ਆ। ਕਹਿੰਦਾ ਨਹੀਂ ਆਂਟੀ ਜੀ, ਹਿਮਾਚਲ ਦਾ ਸੀ, ਆਂਟੀ ਜੀ ਮੈਨੂੰ ਅੱਜ ਨੰਬਰ ਬੋਲ ਕੇ ਦੱਸੋ। ਫਿਰ ਮੈਂ ਬੋਲੀ, ਮੈਂ ਕਿਹਾ ਚੌਵੀ ਸੰਤਾਲੀ ਛੇ ਸੌ ਪੰਤਾਲੀ ਮੰਗਲ ਸਿੰਘ ਨਾਇਕ। ਕਹਿੰਦਾ ਆਂਟੀ ਆਰੇ ਮੈਂ ਵੀ ਲਿਖਿਆ ਆ, ਇਹ ਆ।
ਸੋ ਪੂਰੇ ਇੱਕ ਸਾਲ ਬਾਅਦ ਇਸ ਪਰਿਵਾਰ ਨੇ ਰੇਡੀਓ ਰਾਵਲਪਿੰਡੀ ਤੋਂ ਆਪਣੇ ਉਸ ਘਰ ਦੇ ਵਿਅਕਤੀ ਦੀ ਆਵਾਜ਼ ਸੁਣੀ ਜਿਨ੍ਹਾਂ ਨੇ ਆਪਣਾ ਨੰਬਰ ਬੋਲਿਆ ਚੌਵੀ ਸੰਤਾਲੀ ਛੇ ਸੌ ਪੰਤਾਲੀ। ਇਹ ਨੰਬਰ ਬੋਲ ਕੇ ਉਹਨਾਂ ਨੇ ਕਿਹਾ ਕਿ ਮੈਂ ਠੀਕ ਠਾਕ ਹਾਂ, ਤਾਂ ਮੈਂ ਆਪਣੇ ਪਰਿਵਾਰ ਨੂੰ ਦੱਸਣਾ ਚਾਹੁੰਦਾ ਕਿ ਮੈਂ ਜ਼ਿੰਦਾ ਹਾਂ। ਉੱਨੀ ਸੌ ਇਕਹੱਤਰ ਦੇ ਵਿੱਚ ਪਰਿਵਾਰ ਨੂੰ ਦੱਸਿਆ ਜਾਂਦਾ ਹੈ ਕਿ ਉਹ ਨਹੀਂ ਹਨ ਤੇ ਬਹੱਤਰ ਦੇ ਵਿੱਚ ਪਰਿਵਾਰ ਨੂੰ ਰੇਡੀਓ ਤੇ ਆਵਾਜ਼ ਸੁਣਦੀ ਹੈ ਜਿਹਦੇ ਵਿੱਚ ਇੱਕ ਸੁਨੇਹਾ ਆਉਂਦਾ ਹੈ ਆਪਣੇ ਘਰ ਦੇ ਵਿੱਚ ਕਿ ਉਹ ਠੀਕ ਨੇ। ਉਸ ਤੋਂ ਬਾਅਦ ਨਾ ਜਾਣੇ ਕਿੰਨੀਆਂ ਚਿੱਠੀਆਂ ਉਹਨਾਂ ਨੇ ਕਿੰਨਿਆਂ ਦੇ ਹੱਥਾਂ ਦੇ ਵਿੱਚ ਲਿਖ ਕੇ ਇਸ ਪਰਿਵਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਚਿੱਠੀਆਂ ਜਿਹੜੀਆਂ ਨੇ ਰਾਹ ਦੇ ਵਿੱਚ ਹੀ ਰਹਿ ਗਈਆਂ, ਬਹੁਤ ਸਾਰੀਆਂ ਮੁਸ਼ਕਲਾਂ ਔਕੜਾਂ ਦੇ ਵਿੱਚ ਫਸ ਗਈਆਂ। ਪਰ ਜਦੋਂ ਪਰਿਵਾਰ ਨੇ ਫਿਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਵੀ ਕਾਰਵਾਈ ਕੀਤੀ, ਹਰੇਕ ਕਾਰਵਾਈ ਦੇ ਵਿੱਚ, ਹਰੇਕ ਫਾਈਲ ਦੇ ਵਿੱਚ, ਹਰੇਕ ਕਾਗਜ਼ ਦੇ ਵਿੱਚ ਇਹੀ ਸਬੂਤ ਆਇਆ ਕਿ ਉਹ ਜ਼ਿੰਦਾ ਨੇ। ਹੈਰਾਨੀ ਹੁੰਦੀ ਹੈ ਇਹ ਦੇਖ ਕੇ ਕਿ ਜਦੋਂ ਇੱਕ ਪਰਿਵਾਰ ਲਗਾਤਾਰ ਦਾਅਵਾ ਕਰ ਰਿਹਾ ਹੈ ਕਿ ਉਹਨਾਂ ਦਾ ਇਨਸਾਨ ਜਿਹੜਾ ਹੈ, ਘਰ ਦਾ ਜੀ ਜਿਹੜਾ ਉਹ ਉੱਥੇ ਬੈਠਾ, ਤਾਂ ਸਰਕਾਰਾਂ ਛੇਤੀ ਕਿਉਂ ਨਹੀਂ ਹਾਮੀ ਭਰਦੀਆਂ ਜਾਂ ਸਰਕਾਰਾਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੀਆਂ। ਸੋ ਕੋਟ ਲਖਪਤ ਜੇਲ੍ਹ ਦੇ ਵਿੱਚ ਨੇ ਮੰਗਲ ਸਿੰਘ, ਇਹ ਪਰਿਵਾਰ ਦਾ ਅੱਜ ਵੀ ਦਾਅਵਾ ਆ। ਅ ਚੁਰੰਜਾ ਸਾਲ ਬਹੁਤ ਲੰਬਾ ਅਰਸਾ ਬੀਬੀ,
ਬਹੁਤ ਔਖਾ ਕੱਟਿਆ ਆ।
ਹੁਣ ਜਾ ਕੇ ਕਿਤੇ ਨਾ ਕਿਤੇ ਉਮੀਦ ਟੁੱਟ ਰਹੀ ਹੈ।
ਮੇਰੇ ਦਿਲ 'ਚ ਤਾਂ ਇਹ ਹੀ ਆ ਵੀ ਅੱਜ ਵੀ ਆਇਆ, ਕੱਲ੍ਹ ਵੀ ਆਇਆ, ਇਹ ਮਿਹਰ ਆ ਮੈਨੂੰ ਤਾਂ।
ਹੂੰ
ਮੇਰੇ ਮਨ 'ਚੋਂ ਇਹ ਨਹੀਂ ਨਿਕਲਿਆ ਵੀ ਉਹ ਹੈ ਨਹੀਂ, ਇੱਦਾਂ ਨਹੀਂ ਮੈਂ, ਮੇਰੇ ਲਈ ਉਹ ਅੱਜ ਵੀ ਜਿੰਦਾ ਆ।
ਹੂੰ ਸੋ ਜਿੱਥੇ ਪਰਿਵਾਰ ਲਗਾਤਾਰ ਉਮੀਦ ਕਰ ਰਿਹਾ ਕਿ ਉਹ ਅੱਜ ਵੀ ਜ਼ਿੰਦਾ ਨੇ ਤੇ ਉਹ ਵਾਪਸ ਆਉਣਗੇ, ਜਿੱਥੇ ਪਰਿਵਾਰ ਇਕੱਠਾ ਹੁੰਦਾ ਉੱਥੇ ਇੱਕ ਦੂਜੇ ਨੂੰ ਦੇਣ ਲਈ ਹੌਸਲਾ ਵੀ ਹੁੰਦਾ। ਪਰ ਜੇਕਰ ਅਸੀਂ ਕਾਂਸਟੇਬਲ ਮੰਗਲ ਸਿੰਘ ਦੀ ਗੱਲ ਕਰੀਏ, ਜੇ ਉਹ ਸੱਚ ਵਿੱਚ ਪਾਕਿਸਤਾਨ ਦੀ ਜੇਲ੍ਹ 'ਚ ਅੱਜ ਵੀ ਜ਼ਿੰਦਾ ਨੇ ਤਾਂ ਉਹ ਕਿਸ ਤਰ੍ਹਾਂ ਉੱਥੇ ਜ਼ਿੰਦਗੀ ਬਸਰ ਕਰ ਰਹੇ ਹੋਣਗੇ, ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਉਹਨਾਂ ਦੇ ਪੁੱਤਰ ਇਸ ਵੇਲੇ ਕਿੰਨੀ ਉਮਰ ਦੇ ਹੋ ਗਏ, ਉਹ ਵਿਆਹੇ ਗਏ ਜਾਂ ਨਹੀਂ ਵਿਆਹੇ ਗਏ, ਹੁਣ ਚੰਗੇ ਕੰਮਕਾਰ ਤੇ ਲੱਗੇ ਕਿ ਨਹੀਂ ਲੱਗੇ।
ਸੋ ਉਹਨਾਂ ਨੂੰ ਹੌਸਲਾ ਦੇਣ ਵਾਲਾ ਕੌਣ ਹੋਊਗਾ, ਇਹ ਸੋਚਣ ਵਾਲੀ ਗੱਲ ਹੈ ਕਿ ਇੱਕ ਵਿਅਕਤੀ ਦਾ ਉਹ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਇਸ ਕਦਰ ਰਹਿਣਾ, ਜਿੱਥੇ ਉਸ ਨੂੰ ਇਹ ਵੀ ਨਹੀਂ ਪਤਾ ਕਿ ਉਸ ਦਾ ਦਿੱਤਾ ਸੁਨੇਹਾ ਉਹਦੇ ਘਰਦਿਆਂ ਤੱਕ ਪਹੁੰਚਿਆ ਵੀ ਹੈ ਜਾਂ ਨਹੀਂ ਪਹੁੰਚਿਆ। ਇਹ ਸੁਣ ਕੇ ਦਿਲ ਨੂੰ ਘਬਰਾਹਟ ਜ਼ਰੂਰ ਹੁੰਦੀ ਹੈ ਕਿ ਇਸ ਤਰ੍ਹਾਂ ਆਖਰ ਹੁੰਦਾ ਕਿਉਂ ਹੈ, ਕਿਉਂਕਿ ਜਦੋਂ ਜੰਗਾਂ ਲੱਗਦੀਆਂ ਨੇ ਅਸੀਂ ਮੁਲਕਾਂ ਤੋਂ ਜਿੱਤ ਤਾਂ ਜਾਂਦੇ ਹਾਂ, ਪਰ ਜ਼ਿੰਦਗੀ ਦੀ ਜਿਹੜੀ ਜੰਗ ਹੈ ਉਹ ਅਕਸਰ ਅਸੀਂ ਹਾਰ ਜਾਂਦੇ ਹਾਂ। ਬੀਬੀ ਜੀ, ਵੈਸੇ ਇੱਕ ਸਿਪਾਹੀ ਦੇ ਪਤਨੀ ਹੋਣ ਦੇ ਨਾਤੇ ਤੁਹਾਨੂੰ ਸਲਾਮ ਹੈ, ਤੁਹਾਡੀ ਬਹਾਦਰੀ ਨੂੰ, ਤੁਹਾਡੇ ਹੌਸਲੇ ਨੂੰ ਸਲਾਮ ਹੈ। ਮੈਨੂੰ ਲੱਗਦਾ ਹੈ ਕਿ ਸਿਰਫ ਸਾਨੂੰ ਹੀ ਨਹੀਂ, ਪੂਰੇ ਮੁਲਕ ਨੂੰ ਤੁਹਾਡੇ ਤੇ ਤੁਹਾਡਾ ਸਤਿਕਾਰ ਤੇ ਤੁਹਾਡਾ ਸਨਮਾਨ ਜਿਹੜਾ ਉਹ ਕਰਨਾ ਬਣਦਾ ਹੈ, ਤੇ ਇੱਕ ਤੁਹਾਡਾ ਹੌਸਲਾ ਜਿਹੜਾ ਹਜੇ ਤੱਕ ਨਹੀਂ ਟੁੱਟਿਆ, ਇਸ ਨੂੰ ਵੀ ਸਲਾਮ ਹੈ।
ਹੌਸਲਾ ਨਹੀਂ ਮੇਰਾ ਟੁੱਟਾ, ਅੱਜ ਵੀ ਮੈਂ ਉਡੀਕ ਰਹੀ ਹਾਂ ਵੀ ਕਦੋਂ। ਕੱਲ੍ਹ ਮੈਂ ਵਿਆਹ ਗਈ ਸੀ, ਕੋਈ ਰਕਸ਼ੇ 'ਚ ਬੈਠਾ, ਉਹਨਾਂ ਦਾ ਸਰੀਰ ਭਾਰਾ ਸੀ, ਤੇ ਉਹ ਭਾਈ ਮੈਨੂੰ ਜਾਵੇ, ਜਾਣੀ ਮੈਂ ਨਾ ਜਦ ਦੇਖਦੀ ਹਾਂ, ਮੈਂ ਕਿਹਾ ਕਿ ਸਾਡੇ ਤਾਂ ਨਹੀਂ ਜਾ ਰਹੇ। ਮੈਂ ਪਰਸੋਂ ਵਿਆਹ ਗਈ ਸੀ, ਉਹ ਮਨ ਮੇਰਾ ਕੱਲ੍ਹ ਵੀ ਕਹੇ ਵੀ ਮੇਰਾ ਘਰ ਵਾਲਾ ਜਾ ਰਿਹਾ, ਮਨ ਚੋਂ ਨਹੀਂ ਜਾ ਰਿਹਾ ਵੀ ਉਹ ਨਹੀਂ ਹੈ। ਕੱਲ੍ਹ ਵੀ ਮੇਰੇ ਮਨ ਨੂੰ ਆਵੇ, ਮੈਂ ਉੱਧਰ ਨੂੰ ਗਈ ਸੀ ਆਪਣੇ ਪਿੰਡ ਵੱਲ ਨੂੰ।
ਸੋ ਇਹ ਹੈ ਬੀਬੀ ਸੱਤਿਆ ਤੇ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਬਹੁਤ ਭਾਵੁਕ ਵੀ ਹੋ ਰਿਹਾ। ਭਾਵੁਕ ਹੋਣ ਦੇ ਹਾਲਾਤ ਵੀ ਨੇ, ਕਿਉਂਕਿ ਇੰਨਾ ਲੰਮਾ ਅਰਸਾ ਤਰਾਸ ਉਦੋਂ ਹੁੰਦਾ ਜਦੋਂ ਪਤਾ ਹੋ ਜਾਏ ਕਿ ਇਨਸਾਨ ਨਹੀਂ ਹੈਗਾ, ਪਰ ਇਨਸਾਨ ਹੈ ਔਰ ਉਹਦੀ ਉਮੀਦ ਵੀ ਹੈ, ਖਬਰਾਂ ਵੀ ਇਹੀ ਨੇ। ਸੋ ਇਸ ਤਰੀਕੇ ਦੇ ਨਾਲ ਜੀਣਾ ਮੈਨੂੰ ਲੱਗਦਾ ਬੇਹੱਦ ਔਖਾ ਹੋ ਜਾਂਦਾ ਹੈ ਜਦੋਂ ਚੀਜ਼ਾਂ ਤੁਹਾਡੇ ਸਾਹਮਣੇ ਪਈਆਂ ਹੁੰਦੀਆਂ ਨੇ ਪਰ ਫਿਰ ਵੀ ਤੁਹਾਡੇ ਕੋਲ ਨਹੀਂ ਹੁੰਦੀਆਂ। ਸੋ ਕਿਸ ਤਰੀਕੇ ਦੇ ਨਾਲ ਇਹ ਪਰਿਵਾਰ ਇੰਨੀ ਦੇਰ ਤੋਂ ਇਹ ਦੁੱਖ ਜਰ ਰਿਹਾ, ਇਹ ਸਾਨੂੰ ਸੋਚਣ ਦੀ ਲੋੜ ਆ। ਸੋ ਬਹੁਤ ਜ਼ਿਆਦਾ ਮਨ ਉਦਾਸ ਵੀ ਹੋਇਆ ਇੱਥੇ ਆ ਕੇ। ਇੱਦਾਂ ਦੇ ਨਾ ਜਾਣੇ ਕਿੰਨੇ ਪਰਿਵਾਰ ਹੋਣਗੇ, ਕਿੰਨੇ ਸੈਨਿਕ ਹੋਣਗੇ ਜਿਹੜੇ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਇਸ ਉਮੀਦ ਦੇ ਨਾਲ ਜ਼ਿੰਦਗੀ ਬਤੀਤ ਕਰ ਰਹੇ ਹੋਣਗੇ ਕਿ ਆਖਰ ਜਦੋਂ ਮੌਤ ਦੀ ਘੜੀ ਆਵੇ ਤਾਂ ਇੱਕ ਵਾਰ ਅਸੀਂ ਆਪਣੇ ਪਰਿਵਾਰ ਨੂੰ ਜ਼ਰੂਰ ਮਿਲ ਲਈਏ। ਸੋ R P D twenty four ਤੇ ਵੇਖ ਰਹੇ ਸੀ ਤੁਸੀਂ ਇੱਕ ਖਾਸ ਗੱਲਬਾਤ, ਮੈਂ ਸ਼ੀਤਲ ਠਾਕੁਰ, ਕੈਮਰਾਮੈਨ ਕੁਲਦੀਪ ਦੇ ਨਾਲ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।